ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਭਾਂਡਿਆਂ ਦੀ ਜਾਣਕਾਰੀ ਦਈਏ। ਮੈਨੂੰ ਕਮੈਂਟਾਂ ਵਿੱਚ ਆਇਆ ਸੀ ਕਿ ਤੁਸੀਂ ਕਿਹੜੇ ਭਾਂਡੇ ਵਰਤਦੇ ਆ ਤੇ ਭਾਂਡਿਆਂ ਦੇ ਬਾਰੇ ਵਿੱਚ ਜਾਣਕਾਰੀ ਦਿਓ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਸਭ ਤੋਂ ਪਹਿਲਾਂ ਤਾਂ ਸਭ ਤੋਂ ਵਧੀਆ ਜਿਹੜੇ ਭਾਂਡੇ ਹੁੰਦੇ ਆ, ਉਹ ਤਾਂ ਮਿੱਟੀ ਦੇ ਹੁੰਦੇ ਆ, ਜਿਹੜੇ ਸਭ ਤੋਂ ਪੁਰਾਣੇ ਸਮੇਂ ਤੋਂ ਪ੍ਰਚਲਿਤ ਆ ਰਹੇ ਆ ਮਿੱਟੀ ਦੇ ਭਾਂਡੇ। ਮਿੱਟੀ ਦੇ ਭਾਂਡੇ ਨੇ, ਪਰ ਮਿੱਟੀ ਦੇ ਭਾਂਡੇ ਇੱਥੇ ਮੇਰੇ ਕੋਲ ਬਹੁਤ ਥੋੜ੍ਹੇ ਆ ਤੇ ਜਿੰਨੇ ਕੁ ਮੇਰੇ ਕੋਲ ਹੈਗੇ, ਮੈਂ ਉਹਨਾਂ ਬਾਰੇ ਵਿੱਚ ਤੁਹਾਨੂੰ ਦੱਸ ਦਿੰਦੀ ਆ। ਇੱਧਰ ਤਾਂ ਆਪਾਂ ਲਿਆ ਜੀ ਇੱਕ ਘੜਾ ਮਿੱਟੀ ਦਾ। ਇਹ ਜਿੱਦਾਂ ਆਪਣੇ ਆਮ ਘੁਮਾਰਾਂ ਦੇ ਮਿਲਦਾ ਹੁੰਦਾ ਸੀ ਆਪਣੇ, ਜਿਹਦੇ ਵਿੱਚ ਸੁਰਾਖ, ਪਾਣੀ ਸਿਮਦਾ ਵਗੈਰਾ ਵੀ ਹੁੰਦਾ ਸੀ ਤੇ ਬਾਹਰ ਵੀ ਨਿਕਲਦਾ ਸੀ, ਆਪਣਾ ਉਹ ਆ ਮਤਲਬ ਕਿ। ਇੱਕ ਅੱਜ ਕੱਲ੍ਹ ਆਹ ਕੁੰਡਾ ਸੋਟਾ ਵੀ ਅਸੀਂ ਇੱਥੋਂ ਹੀ ਲਿਆ ਵਾ। ਇਹ ਤੁਹਾਨੂੰ ਦੱਸ ਦਿੰਦੇ, ਨਾਲ ਨਾਲ ਜਾਣਕਾਰੀ ਦਿੰਦੇ ਆ ਕਿ ਅਸੀਂ ਜਿਹੜਾ ਮਿੱਟੀ ਦਾ ਘੜਾ, ਇਹ ਵੀ ਇੱਥੋਂ ਸਰੀ ਦੇ ਵਿੱਚੋਂ ਫਰੂਟੀ ਕੈਨਾਂ ਤੋਂ ਲਿਆ ਵਾ। ਤੇ ਜਿਹੜਾ ਅਸੀਂ ਆਹ ਕੁੰਡਾ ਸੋਟਾ ਹੈਗਾ, ਮਤਲਬ ਕਿ ਕੁੰਡਾ ਘੋਟਣਾ ਕਹਿ ਦਿੰਦੇ ਆ ਜਾਂ ਕੁੰਡਾ ਸੋਟਾ ਕਹਿ ਦਿੰਦੇ ਆ, ਪਰ ਜੇ ਤੁਸੀਂ ਕੁੰਡੇ ਰੱਖਣੇ, ਦੋ ਰੱਖਿਓ ਤੇ ਸੋਟੇ ਇੱਕ ਨਾਲ ਵੀ ਕੰਮ ਚੱਲ ਜਾਂਦਾ, ਕਿਉਂਕਿ ਇੱਕ ਪਾਸੇ ਆਪਾਂ ਮਿੱਠੀਆਂ ਚੀਜ਼ਾਂ, ਕੋਈ ਚੀਜ਼ ਨੂੰ ਘੋਟਣਾ ਵਾ ਤੇ ਇੱਕ ਪਾਸੇ ਆਪਾਂ ਜੇ ਕੋਈ ਨਮਕੀਨ ਚੀਜ਼ ਨੂੰ ਘੋਟਣਾ ਵਾ। ਤੇ ਆਪਾਂ ਮਤਲਬ ਕਿ ਇਹ ਨਹੀਂ ਹੈਗਾ ਕਿ ਜਿਹਦੇ 'ਚ ਆਪਾਂ ਚਟਨੀਆਂ ਬਣਾਉਣੇ ਆ, ਕਿਉਂਕਿ ਉਹਦੇ 'ਚ ਆਪਾਂ ਮਿਰਚਾਂ ਪਾਈਆਂ, ਉਹਦੇ 'ਚ ਆਪਾਂ ਮਿੱਠੀਆਂ ਚੀਜ਼ਾਂ ਨਹੀਂ ਬਣਾ ਸਕਦੇ। ਜਿਵੇਂ ਆਪਾਂ ਢੰਡਿਆਈ ਵਗੈਰਾ ਬਣਾਉਣੀ ਆ ਜਾਂ ਆਪਾਂ ਭੁੱਜੇ ਹੋਏ ਛੋਲਿਆਂ ਨੂੰ ਗੁੜ ਦੇ ਨਾਲ ਫੱਕੀ ਬਣਾਉਣੀ ਆ, ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਕੁੰਡੇ 'ਚ ਕੁੱਟ ਕੇ ਬਣਾ ਸਕਦੇ ਆ, ਮਿੱਠੀਆਂ ਵੀ ਤੇ ਨਮਕੀਨ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਆਪਣੀਆਂ ਚਟਨੀਆਂ ਵਗੈਰਾ ਬਣਦੀਆਂ ਨੇ। ਤੇ ਇਹ ਵੀ ਜਿਵੇਂ ਆਮ ਆਪਣੀ ਮਿੱਟੀ ਹੁੰਦੀ ਆ, ਸੁਰਾਖਾਂ ਵਾਲੀ ਮਿੱਟੀ ਹੁੰਦੀ ਆ, ਉਹਦੇ ਤਰ੍ਹਾਂ ਉਹਦਾ ਦਾ ਬਣਿਆ ਹੋਇਆ ਵਾ। ਤੇ ਇੱਕ ਆਉਂਦੀ ਆ ਜੀ ਅੱਜ ਕੱਲ੍ਹ ਆਹ ਮਿੱਟੀ, ਆਹ ਭਾਂਡੇ ਆਉਂਦੇ ਅੱਜ ਕੱਲ੍ਹ, ਇਹ ਪਾਲਿਸ਼ ਕੀਤੇ ਹੁੰਦੇ ਆ। ਤੁਹਾਨੂੰ ਮੈਂ ਦਿਖਾ ਵੀ ਦਿੰਦੀ ਆ। ਇਹ ਦੇਖੋ ਕਿੰਨੇ ਮੁਲਾਇਮ ਨੇ ਤੇ ਇਹ ਇੱਕ ਫੈਕਟਰੀ ਦੇ ਵਿੱਚੋਂ ਬਣਦੇ ਨੇ, ਹੈਂਡਮੇਡ ਹੁੰਦੇ ਆ, ਹੱਥਾਂ ਨਾਲ ਬਣੇ ਹੁੰਦੇ ਆ। ਤੇ ਆਹ ਮਸ਼ੀਨੀ ਬਣੇ ਹੁੰਦੇ ਆ। ਤੁਸੀਂ ਇਹ ਮਸ਼ੀਨੀ ਦੇ ਦੇਖੋ, ਇਹਦੇ ਸਾਰੇ ਸੁਰਾਖ ਵਗੈਰਾ ਬੰਦ ਕੀਤੇ ਹੁੰਦੇ ਆ ਤੇ ਉੱਤੇ ਪਾਲਿਸ਼ ਕੀਤੀ ਹੁੰਦੀ ਆ। ਤੁਸੀਂ ਜਦੋਂ ਵੀ ਕਿਤੇ ਐਦਾਂ ਦਾ ਭਾਂਡਾ ਲਓਗੇ ਤੇ ਤੁਸੀਂ ਉਹਦੇ ਵਿੱਚ ਪਾਣੀ ਭਰ ਕੇ ਦੇਖਿਓ, ਤੇ ਤੁਸੀਂ ਐਦਾਂ ਦੇ ਜਿਹੜਾ ਹੈਂਡਮੇਡ ਭਾਂਡਾ ਵਾ, ਹੱਥਾਂ ਨਾਲ ਬਣਿਆ ਹੋਇਆ ਭਾਂਡਾ ਵਾ, ਉਹਦੇ ਵਿੱਚ ਪਾਣੀ ਭਰ ਕੇ ਦੇਖਿਓ, ਇਹਦੇ ਵਿੱਚੋਂ ਮਿੱਟੀ ਦੀ ਮਹਿਕ ਆਊਗੀ ਤੇ ਇਹਦੇ ਵਿੱਚੋਂ ਤੁਹਾਨੂੰ ਕਿਸੇ ਪਾਲਿਸ਼ ਦੀ ਮਹਿਕ ਆਊਗੀ। ਮਿੱਟੀ ਦੇ ਨਾਲ ਕਿਸੇ ਪਾਲਿਸ਼ ਨੂੰ ਕੀਤਾ ਹੁੰਦਾ ਵਾ। ਤੇ ਮੈਂ ਇਹ ਭਾਂਡਿਆਂ ਨੂੰ ਪਸੰਦ ਨਹੀਂ ਕਰਦੀ, ਨਾ ਮੈਂ ਵਰਤਦੀ ਹਾਂ। ਇਹ ਤਾਂ ਮੈਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਮੈਂ ਵੀ ਲੈ ਆਈ ਸੀ। ਚੱਕਾ ਚੌਕ ਦੇ ਵਿੱਚ ਆਪਾਂ ਕਈ ਵਾਰੀ ਵੀ ਆਪਾਂ ਨੂੰ ਬਹੁਤ ਸ਼ਾਈਨਿੰਗ ਜਿਹੀ ਚੀਜ਼ ਵਧੀਆ ਲੱਗਦੀ ਹੈ ਤੇ ਆਪਾਂ ਕਹਿੰਦੇ ਵੀ ਮਿੱਟੀ ਦੇ ਨਵੇਂ ਨਵੇਂ ਭਾਂਡੇ ਜਿਹੜੇ ਹੁਣ ਅੱਜ ਕੱਲ੍ਹ ਆਏ ਆ, ਜਿਹਦੇ ਵਿੱਚ ਕੁੱਲੜ ਵੀ ਆ ਤੇ ਹੋਰ ਵੀ ਕੜਾਹੀਆਂ ਵਗੈਰਾ ਵੀ ਆ, ਤੇ ਪਰ ਇਹਦੇ ਵਿੱਚ ਟੇਸਟ ਉਹ ਨਹੀਂ ਬਣਦਾ ਜੋ ਐਸ ਮਿੱਟੀ ਵਿੱਚ ਬਣਦਾ ਵਾ। ਜੀ, ਇਹ ਮੈਂ ਤੁਹਾਨੂੰ ਦਿਖਾਉਣਾ ਸੀਗਾ ਮਿੱਟੀ ਦੇ ਬਾਰੇ ਵਿੱਚ, ਕਿਉਂਕਿ ਇਹਦੇ ਵਿੱਚ ਆਪਾਂ ਜਦੋਂ ਘੜੇ 'ਚ ਪਾਣੀ ਪਾਉਣੇ ਕੇ ਰੱਖਦੇ ਆ ਨਾ, ਤੇ ਪਹਿਲੇ ਸਮਿਆਂ ਵਿੱਚ ਉਹਦੇ ਥੱਲੇ ਰੇਤਾ ਰੱਖਿਆ ਜਾਂਦਾ ਸੀ, ਜਾਂ ਤਾਂ ਟਿੱਬਿਆਂ ਦਾ ਰੇਤਾ ਹੁੰਦਾ ਸੀ ਤੇ ਜਾਂ ਜਿਹੜਾ ਸੀਮੈਂਟ ਵਿੱਚ ਬਰੇਤੀ ਜਿਹਨੂੰ ਕਹਿ ਦਿੰਦੇ ਆ, ਉਹ ਪਾਉਂਦੇ ਹੁੰਦੇ ਸੀ। ਉਹਦਾ ਹੁਣ ਸਮਝ ਆ ਇਸ ਚੀਜ਼ ਦੀ ਆਈ ਵੀ ਉਹਦੇ ਉੱਤੇ ਕਿਉਂ ਰੱਖਿਆ ਜਾਂਦਾ ਸੀ, ਕਿਉਂਕਿ ਜਿਵੇਂ ਆਪਾਂ ਗਮਲੇ ਦੇ ਵਿੱਚ ਥੱਲੇ ਗਲੀਆਂ ਹੁੰਦੀਆਂ ਤੇ ਪਾਣੀ ਥੱਲੇ ਡਰੇਨ ਹੁੰਦਾ ਵਾ, ਇਸੇ ਤਰ੍ਹਾਂ ਹੀ ਘੜੇ ਦੇ ਵਿੱਚ ਵੀ ਸੁਰਾਖ ਹੁੰਦੇ ਆ ਤੇ ਥੋੜ੍ਹਾ ਥੋੜ੍ਹਾ ਪਾਣੀ ਸਿਮਦਾ ਰਹਿੰਦਾ ਇਹਦਾ, ਮਤਲਬ ਕਿ ਕਿਸੇ ਘੜੇ ਦਾ ਜ਼ਿਆਦਾ ਸਿਮਦਾ ਤੇ ਕਿਸੇ ਦਾ ਵੱਧ ਸਿਮਦਾ। ਤੇ ਹੁਣ ਅੱਜ ਕੱਲ੍ਹ ਨਵੀਆਂ ਕਿਚਨਾਂ ਦੇ ਵਿੱਚ ਵੀ ਇਹ ਘੜੇ ਸਿਮਦੇ ਆ ਤੇ ਆਪਾਂ ਇਹਨੂੰ ਕਿਵੇਂ ਕਿਚਨ ਦੇ ਵਿੱਚ ਰੱਖੀਏ। ਕੁਛ ਤਾਂ ਇਹ ਸਟੈਂਡ ਵਗੈਰਾ ਵੀ ਆ ਗਏ ਆ ਹੁਣ, ਜਿੱਥੇ ਆਪਾਂ ਮਿੱਟੀ ਦੇ ਭਾਂਡੇ ਲੈਂਦੇ ਆ। ਪਰ ਇਹ ਸਟੈਂਡ ਆਪਾਂ ਨੂੰ ਇੱਥੇ ਕੈਨੇਡਾ ਵਿੱਚ ਨਹੀਂ ਮਿਲਣਾ। ਇੰਡੀਆ ਵਿੱਚ ਤਾਂ ਹੁਣ ਜਿਹੜੇ ਘੜੇ ਰੱਖਣ ਲੱਗ ਗਏ ਤੇ ਉਹ ਨਾਲ ਸਟੈਂਡ ਵੀ ਰੱਖਦੇ ਆ। ਪਰ ਜੇ ਕਿਸੇ ਨੇ ਆਪਾਂ ਕਿਚਨ ਦੇ ਵਿੱਚ ਰੱਖਣਾ ਵਾ ਘੜਾ, ਕਿਚਨ ਵਿੱਚ ਘੜਾ ਜ਼ਰੂਰ ਰੱਖੋ ਤਾਂ ਕਿ ਘਰ ਵਿੱਚ ਬਹੁਤ ਬਰਕਤ ਰਹਿੰਦੀ ਆ, ਕਿਉਂਕਿ ਹਰ ਟਾਈਮ ਪਾਣੀ ਘਰ ਦੇ ਵਿੱਚ ਭਰਿਆ ਰਹਿੰਦਾ ਤੇ ਘਰ ਵੀ ਤੁਹਾਡਾ ਭਰਿਆ ਭਰਿਆ ਰਹਿੰਦਾ, ਪੋਜ਼ੀਟਿਵਿਟੀ ਆਉਂਦੀ ਆ ਘਰ ਦੇ ਵਿੱਚ। ਤੇ ਜੇ ਤੁਹਾਡੇ ਕੋਲ ਸਟੈਂਡ ਨਹੀਂ ਹੈਗਾ, ਤਾਂ ਕਈ ਬੱਚੇ ਨਵੇਂ ਆ ਜਿਹੜੇ, ਉਹ ਦਾ ਸਟੈਂਡ ਨਹੀਂ ਹੈਗਾ ਤੇ ਇਹ ਪਾਣੀ ਸਿੰਮੂਗਾ ਤੇ ਸੈਲਫ ਦੇ ਉੱਤੇ ਆਪਾਂ ਰੋਜ਼ ਕਲੀਨ ਕੌਣ ਕਰੂਗਾ, ਉਹ ਉਹਨਾਂ ਨੂੰ ਮੁਸ਼ਕਲ ਲੱਗਦੀ ਆ। ਇਹ 2-4 ਦਿਨਾਂ ਬਾਅਦ ਸਾਫ਼ ਤਾਂ ਕਰਨਾ ਪੈਂਦਾ ਵਾ। ਤੁਸੀਂ ਆਹ ਕਾਟਨ ਦਾ ਕੱਪੜਾ ਲੈ ਲਿਓ ਤੇ ਇੱਕ ਤੁਸੀਂ ਆਹ ਸਟੀਲ ਦਾ, ਚਾਹੇ ਸਟੀਲ ਦਾ ਤੁਹਾਡੇ ਕੋਲ ਕੋਈ ਵੀ ਕੌਲੀ ਆ ਜਾਂ ਕੁਛ ਵੀ ਆ, ਤੇ ਇਦਾਂ ਦਾ ਲੈ ਕੇ ਇਹਦੇ ਉੱਤੇ ਤੁਸੀਂ ਘੜਾ ਰੱਖ ਸਕਦੇ ਆ। ਜਦੋਂ ਵੀ ਤੁਸੀਂ ਘੜੇ ਨੂੰ ਡੋਲ੍ਹ ਕੇ ਭਰਨਾ ਵਾ ਤੇ ਉਸ ਟਾਈਮ ਤੁਸੀਂ ਇਹਨੂੰ ਵੀ ਸਾਫ਼ ਕਰ ਦਿਓ ਇੱਕ ਵਾਰੀ। ਤੇ ਘੜੇ ਨੂੰ ਰੋਜ਼ ਦੀ ਰੋਜ਼ ਡੋਲ੍ਹ ਕੇ ਤਕਰੀਬਨ ਵਰਤਿਆ ਹੀ ਜਾਂਦਾ, ਡੋਲ੍ਹਣ ਦੀ ਲੋੜ ਨਹੀਂ ਪੈਂਦੀ ਗੀ। ਤੇ ਪਰ ਘੜੇ ਨੂੰ ਤੁਸੀਂ ਰੋਜ਼ ਹੱਥ ਮਾਰ ਕੇ, ਮਤਲਬ ਕਿ ਚੰਗੀ ਤਰ੍ਹਾਂ ਧੋ ਕੇ, ਤੇ ਇੱਕ ਜਿਹੜਾ ਵੀ ਤੁਸੀਂ ਮਿੱਟੀ ਦਾ ਭਾਂਡਾ ਕਲੀਨ ਕਰਨਾ ਵਾ, ਉਹਦੇ ਬਾਰੇ ਦੱਸਦੀ ਹਾਂ। ਉਹਨੂੰ ਤੁਸੀਂ ਗਰਮ ਗਰਮ ਪਾਣੀ ਨਾਲ ਸਾਫ਼ ਕਰ, ਜਿੱਦਾਂ ਇਹਦਾ ਆਪਾਂ ਪਾਣੀ ਵਾਲਾ ਹੈਗਾ, ਜੇ ਤੁਸੀਂ ਮਿੱਟੀ ਦੀ ਕੜਾਹੀ ਜਾਂ ਮਿੱਟੀ ਦਾ ਕੋਈ ਵੀ ਚੀਜ਼ ਵਰਤਦੇ ਆ, ਜਾਂ ਆਪਾਂ ਕੂੰਡਾ ਹੀ ਵਰਤਦੇ ਆ, ਆਪਣਾ ਮਿਰਚਾਂ ਵਾਲਾ ਹੁੰਦਾ ਵਾ, ਆਪਾਂ ਚਟਨੀ ਵਗੈਰਾ ਕੱਢਦੇ ਆ ਜਦੋਂ, ਤੇ ਇਹਨੂੰ ਗਰਮ ਗਰਮ ਪਾਣੀ ਨਾਲ ਧੋ, ਇਹਨੂੰ ਕਦੇ ਵੀ ਸਰਫ ਨਾ ਲਾਇਓ, ਕਿਉਂਕਿ ਇਹਦੇ ਵਿੱਚ ਸੁਰਾਖ ਹੁੰਦੇ ਆ। ਜਿਹੜੇ ਆਹ ਭਾਂਡੇ ਆ, ਇਹਨਾਂ ਵਿੱਚ ਸੁਰਾਖ ਨਹੀਂ ਹੁੰਦੇਗੇ, ਇਹਨਾਂ ਵਿੱਚ ਸੁਰਾਖ ਨਹੀਂ ਹੁੰਦੇ ਕਿਉਂਕਿ ਇਹਨਾਂ ਉੱਤੇ ਪਾਲਿਸ਼ ਕੀਤੀ ਹੁੰਦੀ ਆ। ਤੇ ਇਹਨਾਂ ਵਿੱਚ ਸੁਰਾਖ ਹੁੰਦੇ ਆ ਤੇ ਸਰਫ ਵਿੱਚ ਵੜਨ ਦਾ ਹੁੰਦਾ ਵਾ, ਲਿਕੁਇਡ ਆ, ਚਾਹੇ ਤੁਸੀਂ ਪਾਊਡਰ ਟਾਈਪ ਫਾਰਮ ਤੇ ਵਰਤਦੇ ਆ, ਉਹ ਵਿੱਚ ਹੁੰਦਾ ਵਾ, ਧੋ ਸਕਦੇ ਆ ਆਪਾਂ ਇਹਨੂੰ। ਲਓ ਜੀ, ਇਹ ਸੀ ਮਿੱਟੀ ਦੇ ਭਾਂਡਿਆਂ ਦਾ। ਇਹ ਅਸੀਂ ਇੱਥੋਂ ਲਏ ਆ ਤਿੰਨੇ ਭਾਂਡੇ ਮਿੱਟੀ ਦੇ, ਤੇ ਸਟੈਂਡ ਮੈਂ ਇੰਡੀਆ ਤੋਂ ਮੰਗਵਾਇਆ ਵਾ। ਲਓ ਜੀ, ਹੁਣ ਆਪਣੇ ਆ ਗਏ ਸਟੀਲ ਦੇ ਭਾਂਡੇ, ਜਿਹੜੇ ਮੈਂ ਆਮ ਹੀ ਡੇਲੀ ਵਰਤਦੀ ਆ ਹਰ ਰੈਸਪੀ ਦੇ ਵਿੱਚ ਹੀ। ਤੇ ਇਹਦੇ ਬਾਰੇ ਵਿੱਚ ਵੀ ਮੈਨੂੰ ਪੁੱਛਿਆ ਗਿਆ ਸੀ। ਜ਼ਿਆਦਾ ਕਰਕੇ ਤਾਂ ਜੀ ਜਦੋਂ ਮੈਂ ਸਟੀਲ ਦੇ ਭਾਂਡੇ ਵਰਤਦੀ ਹਾਂ ਤੇ ਮੈਂ ਕੜਛੀਆਂ ਸਟੀਲ ਦੀਆਂ ਹੀ ਵਰਤਦੀ ਹਾਂ, ਤਾਂ ਕਿ ਮੈਂ ਨੌਨ ਸਟਿਕ ਭਾਂਡਾ ਕੋਈ ਨਹੀਂ ਵਰਤਦੀ। ਇਸ ਕਰਕੇ ਮੈਨੂੰ ਜਿਹੜੇ ਲੱਕੜ ਦੀਆਂ ਕੜਛੀਆਂ ਜਾਂ ਕੋਈ ਵੀ ਚੀਜ਼ ਮੈਨੂੰ ਮਤਲਬ ਕਿ ਵਰਤਣੀ ਨਹੀਂ ਆਉਂਦੀ ਗੀ। ਤੇ ਜਦੋਂ ਮੈਂ ਉਹਨਾਂ ਨੂੰ ਵਰਤਦੀ ਹਾਂ ਤੇ ਮੈਨੂੰ ਥੋੜ੍ਹਾ ਜਿਹਾ ਮੁਸ਼ਕਲ ਲੱਗਦੀ ਹੈ ਆਪਣੇ ਆਪ ਨੂੰ। ਇਸ ਕਰਕੇ ਮੈਂ ਸਟੀਲ ਦੇ ਭਾਂਡੇ ਹੀ ਵਰਤਦੀ ਹਾਂ, ਸਟੀਲ ਦੀਆਂ ਕੜਛੀਆਂ ਵਰਤਦੀ ਹਾਂ ਸਟੀਲ ਦੇ ਭਾਂਡਿਆਂ ਦੇ ਵਿੱਚ। ਤੇ ਮੈਂ ਸਟੀਲ ਦੇ ਭਾਂਡਿਆਂ ਬਾਰੇ ਵੀ ਤੁਹਾਨੂੰ ਦੱਸਦੀ ਹਾਂ। ਦੇਖੋ ਜੀ, ਆਹ ਤਾਂ ਕੰਪਨੀ ਦੇ ਨੇ ਭਾਂਡੇ। ਇਹ ਜਿਹੜੇ ਸਟੇਨਲੈਸ ਹੁੰਦੇ ਆ, ਇਹ ਉਹ ਹੁੰਦੇ ਨੇ ਜੀ ਭਾਂਡੇ, ਜਿਹੜਾ ਆਪਾਂ ਸਟੇਨਲੈਸ ਭਾਂਡੇ ਹੈਗੇ ਨੇ। ਇਹ ਜਿੱਦਾਂ ਆਲਦਾ ਕੰਪਨੀ ਆ, ਇੰਗਲਿਸ਼ ਮੇਰੀ ਥੋੜ੍ਹੀ ਜਿਹੀ ਟਾਈਟ ਹੀ ਆ ਹੱਥ ਇੰਗਲਿਸ਼ ਵਿੱਚ, ALDA। ਤੁਹਾਨੂੰ ਮੈਂ ਕਿਤੇ ਬਿਲਕੁਲ ਕਲੀਅਰ ਦਿੱਤਾ ਹੋਇਆ, ਕਿਉਂਕਿ ਮੇਰੇ ਪੁਰਾਣੇ ਭਾਂਡੇ ਕਾਫੀ ਟਾਈਮ ਵਰਤਦੀ ਨੂੰ ਹੋ ਗਏ। ਤੁਸੀਂ ਦੇਖ ਸਕਦੇ ਆ। ਇਹ ਫਰਾਈ ਪੈਨ ਆ ਜੀ, ਇਹ ਤੁਹਾਨੂੰ ਪੀਸ ਦੇ ਹਿਸਾਬ ਨਾਲ ਮਿਲਦਾ। ਜਿਹੜਾ ਸਭ ਤੋਂ ਛੋਟਾ ਫਰਾਈ ਪੈਨ ਆ, ਇਹ ਮੈਨੂੰ ਅੱਜ ਤੋਂ 3-4 ਸਾਲ ਪਹਿਲਾਂ 1100 ਦਾ ਮਿਲਿਆ ਸੀ ਤੇ ਇਹ ਮੈਂ ਇੰਡੀਆ ਤੋਂ ਹੀ ਲੈ ਕੇ ਆਈ ਹਾਂ। ਇਹ ਆਨਲਾਈਨ ਵੀ ਮਿਲਦੇ ਆ। ਸਟੇਨਲੈਸ ਆਲਦਾ ਕੰਪਨੀ ਦੇ ਭਾਂਡੇ, ਉਹ ਤੁਸੀਂ ਗੂਗਲ ਤੇ ਕੱਢ ਸਕਦੇ ਆ।
ਤੇ ਇਹ ਆਪਾਂ ਨੂੰ ਤਿੰਨ ਫਰਾਈ ਪੈਨ ਮੈਂ ਜਿਹੜੇ ਵੱਡੇ ਛੋਟੇ, ਜਿੱਦਾਂ ਕਿ ਚਾਹ ਬਣਾਉਣੀ ਹੁੰਦੀ ਆ ਤੇ ਦੁੱਧ ਨੂੰ ਵੱਖਰਾ ਗਰਮ ਕਰਨਾ ਤੇ ਪਾਣੀ ਵੱਖਰਾ ਗਰਮ ਕਰਨਾ ਤੇ ਪੱਤੀ ਵਗੈਰਾ ਪਾ ਕੇ, ਜਾਂ ਤੁਸੀਂ ਜਿਹੜਾ ਸਿਰਪ ਵਗੈਰਾ ਬਣਾਉਣਾ ਗੁੜ ਵਗੈਰਾ ਪਾ ਕੇ, ਉਹ ਵੱਖਰਾ ਹੁੰਦਾ ਵਾ। ਤਾਂ ਕਿ ਭਾਂਡੇ ਲਬੇੜਨ ਤੋਂ ਮੈਂ ਕੰਜੂਸੀ ਨਹੀਂ ਕਰਦੀ, ਤਾਂ ਕਿ ਆਪਾਂ ਸਹੀ ਚੀਜ਼ ਬਣਾ ਸਕੀਏ। ਆਹ ਮੇਰੇ ਕੋਲ ਹੈਗੇ ਜੀ ਜਿਹੜੇ ਤਿੰਨ ਸਟੀਲ ਦੇ ਭਾਂਡੇ, ਤੇ ਇਹਦੇ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਕੀ ਫਰਕ ਆ। ਕਈ ਵਾਰੀ ਆਪਾਂ ਨੂੰ ਦੁਕਾਨਦਾਰ ਕਹਿ ਦਿੰਦੇ ਆ ਕਿ ਤੁਸੀਂ ਇੰਨੇ ਮਹਿੰਗੇ ਇਸ ਕੰਪਨੀ ਦੇ ਭਾਂਡੇ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਜੀ ਇਹ ਭਾਂਡਿਆਂ ਦੇ ਵਿੱਚ ਇੱਕ ਫਰਕ ਇਹ ਹੈਗਾ ਕਿ ਇੱਕ ਤਾਂ ਇਹਦਾ ਜਿਹੜਾ ਹੈਂਡਲ ਆ, ਇਹ ਗਰਮ ਨਹੀਂ ਹੁੰਦਾ ਗਾ। ਇਹਨੂੰ ਤੁਸੀਂ ਬਿਨਾਂ ਕੱਪੜੇ ਤੋਂ ਵੀ ਚੱਕ ਸਕਦੇ ਆ। ਜਿੱਦਾਂ ਆਪਾਂ ਗੈਸ ਤੇ ਰੱਖਿਆ ਹੁੰਦਾ ਤੇ ਕਈ ਵਾਰੀ ਆਪਣਾ ਹੈਂਡਲ ਗਰਮ ਹੋ ਜਾਂਦਾ, ਇਹਦਾ ਬਿਲਕੁਲ ਗਰਮ ਨਹੀਂ ਹੁੰਦਾ ਗਾ ਤੇ ਹੈਂਡਲ ਇਹਦਾ ਕਾਫੀ ਮਜ਼ਬੂਤ ਬਣਿਆ ਵਾ ਹੁੰਦਾ ਵਾ। ਤੇ ਉਧਰੋਂ ਆਪਾਂ ਨੂੰ ਦੁਕਾਨਦਾਰ ਕਈ ਵਾਰੀ ਕਹਿ ਦਿੰਦੇ ਆ ਵੀ ਤੁਸੀਂ ਇੰਨਾ ਮਹਿੰਗਾ ਇਹ ਕੰਪਨੀ ਦਾ ਭਾਂਡਾ ਲਓਗੇ। ਤੇ ਤੁਸੀਂ ਦੇਖੋ ਜੀ, ਇਹਦਾ ਵੀ ਨੀਚੇ ਉਹ ਜਿਹੜਾ ਹੈਗਾ ਨਾ, ਨੀਚੇ ਲੱਗਿਆ ਹੋਇਆ ਵਾ, ਪਲੇਟ ਲੱਗੀ ਹੁੰਦੀ ਆ, ਡਬਲ ਪਲੇਟ ਵਾਲੇ ਹੁੰਦੇ, ਡਬਲ ਵਾਲੇ ਹੁੰਦੇ ਆ। ਇੱਕ ਪਹਿਲਾਂ ਹੁੰਦਾ ਤੇ ਉੱਤੇ ਉਹਦੇ ਪਲੇਟ ਜਿਹੀ ਲਾ ਦਿੰਦੇ ਆ ਵੀ ਇਹ ਕਾਫੀ ਭਾਰਾ ਵਾ, ਇਹਦੇ ਥੱਲੇ ਨਹੀਂ ਲੱਗਦਾ। ਪਰ ਇਹ ਬਿਲਕੁਲ ਗਲਤ ਗੱਲ ਆ। ਮੈਂ ਵੀ ਲਿਆਈ ਆ ਇੱਕ, ਪਰ ਇਹ ਸਿਰਫ ਪਾਣੀ ਗਰਮ ਵਾਸਤੇ ਹੀ ਆ। ਤੁਸੀਂ ਕੋਈ ਚੀਜ਼ ਬਣਾਓਗੇ ਤਾਂ ਤੁਹਾਡੀ ਚੀਜ਼ ਨੇ ਸੜ ਜਾਣਾ। ਤੁਸੀਂ ਦਲੀਆ ਵਗੈਰਾ ਬਣਾਉਣਾ ਜਾਂ ਕੋਈ ਹੋਰ ਚੀਜ਼ ਬਣਾਉਣੀ ਆ, ਤੁਸੀਂ ਇਹਦੇ ਵਿੱਚ ਨਹੀਂ ਬਣਾ ਸਕਦੇ। ਇਹਦੇ ਵਿੱਚ ਤੁਸੀਂ ਬਣਾਓ, ਤੁਹਾਡਾ ਦਲੀਆ ਵਗੈਰਾ ਜਾਂ ਦੁੱਧ ਵਗੈਰਾ ਕੋਈ ਚੀਜ਼ ਥੱਲੇ ਨਹੀਂ ਲੱਗਦੀ। ਇਹ ਭਾਰੇ ਵੀ ਹੁੰਦੇ ਆ ਤੇ ਇਹਨਾਂ ਦੇ ਹੈਂਡਲ ਗਰਮ ਵੀ ਨਹੀਂ ਹੁੰਦੇ। ਤੇ ਇਹਨਾਂ ਦੇ ਹੈਂਡਲ ਜਿੱਦਾਂ ਪਲਾਸਟਿਕ ਦੇ ਹੁੰਦੇ ਆ, ਤੇ ਪਲਾਸਟਿਕ ਨੂੰ ਤਾਂ ਆਪਾਂ ਫਿਰ ਵੀ ਆਪਾਂ ਵਾਰੀ-ਵਾਰੀ ਟੱਚ ਕਰਦੇ ਆ, ਤੇ ਪਲਾਸਟਿਕ ਦਾ ਮੈਂ ਥੋੜ੍ਹਾ ਜਿਹਾ ਪਰਹੇਜ਼ ਕਰਦੀ ਆ ਵਰਤਣ ਤੋਂ, ਨੌਨ ਸਟਿਕ ਤੋਂ ਤੇ ਪਲਾਸਟਿਕ ਤੋਂ ਤੇ ਐਲੂਮੀਨੀਅਮ ਤੋਂ। ਐਲੂਮੀਨੀਅਮ ਤਾਂ ਮੈਂ ਬਿਲਕੁਲ ਹੀ ਨਹੀਂ ਵਰਤਦੀ, ਨਾ ਮੈਂ ਪਲਾਸਟਿਕ ਵਰਤਦੀ ਆ ਤੇ ਨਾ ਮੈਂ ਨੌਨ ਸਟਿਕ ਵਰਤਦੀ ਆ। ਲਓ ਜੀ, ਇਹ ਤੁਹਾਨੂੰ ਦੱਸ ਦਿੱਤੇ ਸਟੀਲ ਦੇ ਭਾਂਡਿਆਂ ਦੇ ਬਾਰੇ ਵਿੱਚ। ਆਹ ਮੇਰੇ ਫਰਾਈ ਪੈਨ ਨੇ ਜੀ ਤਿੰਨ, ਜਿਨ੍ਹਾਂ 'ਚ ਮੈਂ ਚਾਹ ਦੇ ਬਾਰੇ ਵਿੱਚ ਦੱਸਿਆ ਸੀ। ਦੁੱਧ ਅੱਡ ਗਰਮ ਕਰੋ, ਗੁੜ ਦਾ ਸਿਰਪ ਵੱਖਰਾ ਬਣਾਓ ਤੇ ਚਾਹ ਪੱਤੀ ਨੂੰ ਵੱਖਰੀ ਉਬਾਲੋ ਕਿਸੇ ਫਲੇਵਰ ਦੇ ਨਾਲ, ਚਾਹੇ ਲੌਂਗ ਇਲਾਇਚੀ ਹੋਵੇ। ਤੇ ਆਹ ਫਰਾਈ ਪੈਨ ਬਿਲਕੁਲ ਨਾ ਲਿਆਇਓ। ਇਹ ਜਿੰਨਾ ਤੁਸੀਂ ਦੇਖੋ ਵੀ ਇਹ ਨਹੀਂ ਓਨਾ ਸਾਫ਼ ਹੁੰਦੇ ਅੰਦਰੋਂ, ਤੁਸੀਂ ਜਿੰਨਾ ਮਰਜ਼ੀ ਕਲੀਨ ਕਰੀ ਚਲੋ। ਤਾਂ ਕਿ ਮੈਂ ਕਈ ਚੀਜ਼ਾਂ ਪਾ ਕੇ ਵੀ ਕਲੀਨ ਕਰਦੀ ਹਾਂ, ਨਹੀਂ ਹੁੰਦੇ। ਤੇ ਪਰ ਆਹ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚ ਬਿਲਕੁਲ ਵੀ ਕਾਲਾਪਣ ਨਹੀਂ ਆਉਂਦਾ ਗਾ। ਬਹੁਤ ਹੀ ਵਧੀਆ ਨੇ ਇਹ, ਕਿਉਂਕਿ ਇਹਨਾਂ ਨੂੰ ਵਰਤਦੀ ਨੂੰ ਮੈਨੂੰ ਘੱਟੋ ਘੱਟ 10 ਸਾਲ ਹੋ ਗਏ। ਮੈਂ ਪਰ ਇਹ ਇੰਡੀਆ ਤੋਂ ਲੈ ਕੇ ਆਈ ਹੋਈ ਆ ਇਹ ਭਾਂਡੇ ਵੀ। ਇਵੇਂ ਜਿਵੇਂ ਮੈਂ ਆਹ ਪਤੀਲਾ ਵੀ ਇਹਦੇ ਨਾਲ ਦਾ ਹੀ ਆਉਂਦਾ ਜੀ, ਇਹ ਫਰਾਈ ਪੈਨ ਵੀ ਆਉਂਦੇ ਆ। ਤੁਸੀਂ ਜਿੱਦਾਂ ਵੱਡਾ ਛੋਟਾ ਜਿੰਨਾ ਮਰਜ਼ੀ ਲੈ ਸਕਦੇ ਹੋ, ਛੋਟੇ ਵੀ ਲੈ ਸਕਦੇ, ਵੱਡੇ ਵੀ ਲੈ ਸਕਦੇ। ਰੇਟ ਦੇਖੋ, ਮੈਂ ਇਹਨੂੰ ਕੁਛ ਨਹੀਂ ਮੈਂ ਕਹਿ ਸਕਦੀ। ਆਹ ਫਰਾਈ ਪੈਨ ਮੈਂ ਜਿਹੜੇ ਆਹ ਪਹਿਲਾਂ ਵਾਲੇ ਆ ਤੇ ਇਹ ਘੱਟੋ ਘੱਟ 10 ਸਾਲ ਪੁਰਾਣੇ ਆ, ਪਰ ਇਹਨੇ ਬਹੁਤ ਵਧੀਆ ਪੋਜੀਸ਼ਨ ਦੇ ਵਿੱਚ ਹਜੇ ਪਏ ਆ, ਕੰਡੀਸ਼ਨ ਦੇ ਵਿੱਚ, 10 ਸਾਲ ਪੁਰਾਣੇ ਵੀ। ਨਹੀਂ ਤਾਂ ਸਟੀਲ ਦੇ ਭਾਂਡੇ ਹੋਰ ਤਰ੍ਹਾਂ ਦੇ ਹੋ ਜਾਂਦੇ, ਜਿਹੜੇ ਆਪਾਂ ਆਮ ਸਟੀਲ ਦੇ ਲੈਂਦੇ ਆ। ਦੇਖੋ ਜੀ, ਇੱਕ ਮੇਰੇ ਕੋਲ ਆਮ ਸਟੀਲ ਦਾ ਹੈਗਾ, ਜਿਹਦੇ ਨਾਲ ਥੱਲੇ ਡਬਲ ਫੇਸ ਲੱਗਿਆ ਹੋਇਆ ਵਾ, ਤੇ ਇਹਦੇ ਵਿੱਚ ਮੈਂ ਜਾਂ ਨਮਕ ਵਗੈਰਾ ਪਾ ਕੇ ਜਾਂ ਪਾਣੀ ਵਾਲਾ ਕੰਮ ਕਰਦੇ ਸੀ, ਮੈਂ ਨਮਕ ਵਗੈਰਾ ਪਾ ਕੇ ਆਲੂਆਂ ਨੂੰ ਭੁੰਨਦੀ ਆ। ਇਹ ਮੈਂ ਇਸ ਕੰਮ ਵਾਸਤੇ ਰੱਖਿਆ ਹੋਇਆ ਵਾ। ਤੇ ਜੇ ਖੀਰ ਵਗੈਰਾ ਬਣਾਉਣੀ ਆ ਤੁਸੀਂ, ਤਾਂ ਤੁਸੀਂ ਸੇਮ ਇਹਦੇ ਨਾਲ ਦਾ ਹੀ ਲੈ ਕੇ ਆਇਓ, ਹਾਲਦਾ ਕੰਪਨੀ ਦਾ ਸਟੇਨਲੈਸ। ਇਹ ਸਾਰੇ ਇਹਦੀ ਇੱਕ ਚੀਜ਼ ਹੈਗੀ ਕਿ ਇਹਦੀ ਕੱਲੀ ਕੱਲੀ ਹੈਂਡਲ ਤੇ ਵੀ, ਇਹਦੇ ਨੀਚੇ ਵੀ ਤੇ ਇਹਦੇ ਢੱਕਣ ਦੇ ਉੱਤੇ ਵੀ। ਇਹਨਾਂ ਦੇ ਜਿਹੜੇ ਢੱਕਣ ਮਿਲਦੇ ਆ, ਬਿਲਕੁਲ ਨਾਲ ਦੇ ਮਿਲਦੇ ਆ ਤੇ ਬਿਲਕੁਲ ਉਹਦੇ ਵਿੱਚੋਂ ਭਾਫ ਵਗੈਰਾ ਬਾਹਰ ਨਹੀਂ ਨਿਕਲਦੀ। ਤੁਸੀਂ ਚੀਜ਼ ਨੂੰ ਕਿਸੇ ਨੂੰ ਸਿਮ ਤੇ ਕਰਕੇ ਰੱਖਣਾ ਤੇ ਬਹੁਤ ਛੇਤੀ ਬਣਦੀ ਆ, ਤਾਂ ਕਿ ਇਹਦੇ ਢੱਕਣ ਵੀ ਬਿਲਕੁਲ ਨਾਪ ਦੇ ਹੁੰਦੇ ਆ, ਭੋਰਾ ਵੀ ਫਰਕ ਨਹੀਂ ਹੁੰਦਾ ਢੱਕਣਾਂ ਦਾ। ਢੱਕਣ ਨਾਲ ਆਉਂਦੇ ਆ, ਢੱਕਣ ਉੱਤੇ ਵੀ ਲਿਖਿਆ ਹੁੰਦਾ, ਕੁੰਡਿਆਂ ਤੇ ਵੀ ਲਿਖਿਆ ਹੁੰਦਾ ਤੇ ਨੀਚੇ ਵੀ ਲਿਖਿਆ ਹੁੰਦਾ ਵਾ। ਜੇ ਆਪਾਂ ਪੌਣੀਆਂ ਵੀ ਨਾਲ ਹੀ ਸਟੀਲ ਦੀਆਂ ਵਰਤਦੇ ਆ, ਪਲਾਸਟਿਕ ਦੀ ਪੌਣੀ ਮੈਂ ਬਿਲਕੁਲ ਨਹੀਂ ਵਰਤਦੀ। ਲਓ ਜੀ, ਆਪਣੇ ਕੋਲ ਹੈਗੇ ਜੀ ਪਿੱਤਲ ਦੇ ਭਾਂਡੇ। ਪਿੱਤਲ ਦੀ ਆਹ ਕੜਾਹੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਤਕਰੀਬਨ ਹੀ ਪਿੰਨੀਆਂ ਵਗੈਰਾ ਤੇ ਪੰਜੀਰੀ ਵਗੈਰਾ ਬਣਾ ਕੇ ਦਿਖਾਉਂਦੀ ਹੁੰਦੀ ਆ ਜਾਂ ਪ੍ਰਸ਼ਾਦ ਵਗੈਰਾ ਬਣਾ ਕੇ ਦਿਖਾਉਂਦੀ ਆ। ਤੇ ਆਹ ਹੈਗਾ ਜੀ ਆਪਣੇ ਕੋਲ ਛੰਨਾ ਪਿੱਤਲ ਦਾ। ਇਹ ਵੀ ਤੁਹਾਨੂੰ ਮੈਂ ਪਿੱਤਲ ਵਿੱਚ ਵੀ ਫਰਕ ਦੱਸੂਗੀ ਕਿ ਆਪਾਂ ਨੂੰ ਕਿਹੜਾ ਪਿੱਤਲ ਖਰੀਦਣਾ ਚਾਹੀਦਾ, ਤਾਂ ਕਿ ਜਦੋਂ ਆਪਾਂ ਚੀਜ਼ ਨੂੰ ਕਿਸੇ ਨੂੰ ਖਰੀਦਦੇ ਆ ਤੇ ਵਰਤਦੇ ਆ, ਆਪਾਂ ਨੂੰ ਫੇਰ ਹੀ ਪਤਾ ਲੱਗਦਾ ਕਿ ਆਹ ਚੀਜ਼ ਘਟੀਆ ਜਾਂ ਆਹ ਵਧੀਆ, ਆਪਣੇ ਲਈ ਕਿਹੜੀ ਜ਼ਿਆਦਾ ਸਹੀ ਆ। ਆਪਾਂ ਪਿੱਤਲ ਦੇ ਹੁਣ ਅੱਜ ਕੱਲ੍ਹ, ਕਿਉਂਕਿ ਪਹਿਲਾਂ ਤਾਂ ਪਿੱਤਲ ਬਹੁਤ ਚੱਲਦਾ ਸੀ ਤੇ ਹੁਣ ਪਿੱਤਲ ਨੂੰ ਮੰਨ ਜਾਂਦਾ ਕਰਕੇ, ਮਤਲਬ ਕਿ ਆਮ, ਮਤਲਬ ਕਿ ਜੇ ਆਪਾਂ ਪਿੰਡਾਂ ਵਿੱਚ ਹੈਗੇ ਤਾਂ ਚਲੋ ਆਪਾਂ ਰੇਤਾ ਵਗੈਰਾ, ਸੁਆਹ ਵਗੈਰਾ ਆਪਣੇ ਕੋਲ ਹੁੰਦੀ ਆ, ਪਰ ਜੇ ਆਪਾਂ ਇੱਥੇ ਵਰਤਣਾ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਮੁਸ਼ਕਲ ਆ, ਤਾਂ ਕਿ ਇਹ ਭਾਂਡੇ ਥੋੜ੍ਹੇ ਜਿਹੇ ਨਾ ਦਾਗ ਦਾਗ ਜਿਹੇ ਪੈ ਜਾਂਦੇ ਆ। ਲਓ ਜੀ, ਆਹ ਤਾਂ ਛੰਨਾ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਵਿਆਹ ਦੇ ਟਾਈਮ ਤੇ ਘਿਓ ਸ਼ੱਕਰ ਨਾ, ਘਿਓ ਖੰਡ ਨਵੀਂ ਵਿਆਹੀ ਨੂੰ ਖਵਾਉਂਦੇ ਹੁੰਦੇ ਸੀਗੇ ਤੇ ਜਾਂ ਇਹਦੇ ਵਿੱਚ ਸ਼ੱਕਰ ਘਿਓ ਪਾਉਂਦੇ ਹੁੰਦੇ ਸੀਗੇ ਘਰਾਂ ਦੇ ਵਿੱਚ। ਤੇ ਆਹ ਕੜਾਹੀ ਆਪਣੀ ਜਿਹੜੀ ਪੰਜੀਰੀ ਵਾਲੀ ਆ, ਇਹ ਤਾਂ ਦੇਖੋ ਜੀ ਹੈਗੀਆਂ ਨੇ ਜਿੱਦਾਂ ਹੱਥਾਂ ਦੀਆਂ ਬਣੀਆਂ ਹੋਈਆਂ ਨੇ। ਇਹ ਪਾਲਿਸ਼ ਵਾਲੀਆਂ ਨਹੀਂ, ਇਹ ਦੂਜੀਆਂ ਨਹੀਂ ਹੈਗੀਆਂ, ਮਸ਼ੀਨੀ ਨਹੀਂ ਹੈਗੀਆਂ, ਇਹ ਹੱਥਾਂ ਨਾਲ ਬਣੇ ਹੋਏ ਆ। ਤੇ ਇਹ ਤੁਸੀਂ ਦੇਖ ਸਕਦੇ ਆ, ਜੇ ਤੁਸੀਂ ਲੈਣਾ ਤਾਂ ਇਦਾਂ ਦੇ ਲਿਓ। ਇਹ ਆਪਾਂ ਨੂੰ weight ਦੇ ਹਿਸਾਬ ਨਾਲ ਮਿਲਦੇ ਆ। ਜਿਹੜੇ ਇਹ ਭਾਂਡੇ ਆ, ਹੱਥਾਂ ਦੇ ਬਣੇ ਹੋਏ ਹੁੰਦੇ ਆ, ਪਰ ਇਹ ਜ਼ਿਆਦਾ ਵਧੀਆ ਨੇ। ਜਿਹੜੇ ਮਸ਼ੀਨੀ ਆ, ਉਹ ਪੀਸ ਦੇ ਹਿਸਾਬ ਨਾਲ ਮਿਲਦੇ ਆ, ਪਰ ਓਨੇ ਜ਼ਿਆਦਾ ਵਧੀਆ ਨਹੀਂ ਹੈਗੇ, ਕਿਉਂਕਿ ਮੈਂ ਤਾਂ ਵਰਤੇ ਆ ਹੁਣ ਤਾਂ ਕਿ ਮੈਨੂੰ ਪਤਾ ਲੱਗਿਆ, ਕਿਉਂਕਿ ਅਸੀਂ ਵੀ ਜਦੋਂ ਪਹਿਲਾਂ ਸਾਡੀਆਂ ਦਾਦੀਆਂ ਨਾਨੀਆਂ ਵਰਤਦੀਆਂ ਸੀ, ਦੇਖਦੇ ਤਾਂ ਅਸੀਂ ਸੀਗੇ, ਪਰ ਜਦੋਂ ਸਾਡਾ ਟਾਈਮ ਆਇਆ ਤੇ ਉਦੋਂ ਅਸੀਂ ਸਾਰਿਆਂ ਨੇ ਫਟਾਫਟ ਪਲਾਸਟਿਕ ਤੇ ਸਟੀਲ ਨੂੰ ਲਿਆਉਣਾ ਸ਼ੁਰੂ ਕਰ ਦਿੱਤਾ, ਪਿੱਤਲ ਦੇ ਭਾਂਡੇ ਕੱਢ ਕੇ। ਤੇ ਹੁਣ ਦੁਬਾਰਾ ਪਿੱਤਲ ਦਾ ਫੇਰ ਆ ਗਿਆ ਤੇ ਹੁਣ ਪਤਾ ਲੱਗਿਆ, ਕਿਉਂਕਿ ਪਹਿਲਾਂ ਅਸੀਂ ਨਹੀਂ ਸੀ ਵਰਤੇ, ਹੁਣ ਮੈਨੂੰ 10-15 ਸਾਲਾਂ ਤੋਂ ਮੈਂ ਵਰਤ ਰਹੀ ਹਾਂ ਇਹ ਭਾਂਡੇ। ਤੇ ਇਹਦਾ ਮੈਂ ਤੁਹਾਨੂੰ ਫਰਕ ਦੱਸਦੀ ਹਾਂ ਕਿ ਆਹ ਪਿੱਤਲ ਦੇ ਭਾਂਡੇ ਜਿਹੜੇ ਤੋਲ ਕੇ ਆਉਂਦੇ ਆ, ਕਿਲੋ ਦਾ ਰੇਟ ਦੱਸ ਦਿੰਦੇ ਆ ਤੇ ਉਹ ਤੋਂ ਬਾਅਦ ਕਿੰਨਾ weight ਹੋਊਗਾ ਤੇ ਉਹ ਦੱਸ ਦਿੰਦੇ ਆ। ਤੇ ਉਸ ਤੋਂ ਅੱਗੇ ਆ ਜਾਂਦੇ ਜੀ, ਇਹਦੇ ਨਾਲ ਹੀ ਇਹ ਹੱਥਾਂ ਨਾਲ ਬਣੇ ਹੋਏ ਹੁੰਦੇ ਆ, ਆਹ ਮਸ਼ੀਨੀ ਬਣੇ ਹੋਏ ਹੁੰਦੇ ਆ। ਇਹ ਮਸ਼ੀਨੀ ਬਣੇ ਹੁੰਦੇ ਆ, ਤੁਸੀਂ ਦੇਖੋ ਇਹਨਾਂ ਦੇ ਪਹਿਲਾਂ ਤਾਂ ਆਹ ਚੀਜ਼ ਬਹੁਤ ਉਹ ਹੁੰਦੀ ਆ, ਫਿਰ ਇਹਨਾਂ ਦੇ ਅੰਦਰ ਹੀ ਕਲੀ ਨਾਲ ਕਲੀ ਕੀਤੇ ਹੋਏ ਹੁੰਦੇ ਆ। ਜਿਹੜੇ ਆਹ ਭਾਂਡੇ ਆ, ਇਹਨਾਂ ਨੂੰ ਕਲੀ ਬਾਅਦ ਚ ਕਰਾਉਣਾ ਪੈਂਦਾ ਵਾ ਤੇ ਇਹ ਕਲੀ ਕੀਤੇ ਕਰਾਏ ਨਾਲ ਆਉਂਦੇ ਆ। ਤੇ ਆਪਾਂ ਕਈ ਵਾਰੀ ਇਸ ਚੀਜ਼ ਦੇ ਚੱਕਰ 'ਚ ਪੈ ਜਾਂਦੇ ਵੀ ਕਲੀ ਕਿੱਥੇ ਕਰਾਵਾਂਗੇ, ਪਰ ਇਹਨਾਂ ਦੀ ਕਲੀ ਓਨੀ ਸਹੀ ਨਹੀਂ ਰਹਿੰਦੀ। ਇਹਦਾ ਸਿਰਫ ਮੈਂ ਇਹਨੂੰ ਆਹ ਜਿਹੜਾ ਪਤੀਲਾ ਵਾ, ਇਹਨੂੰ ਮੈਂ ਸਿਰਫ ਘਿਓ ਨੂੰ ਗਰਮ ਕਰਨ ਵਾਸਤੇ ਵਰਤਦੀ ਆ, ਕਿਉਂਕਿ ਪਿੱਤਲ ਦਾ ਕੋਈ ਵੀ ਭਾਂਡਾ ਤੁਸੀਂ ਕਲੀ ਤੋਂ ਬਿਨਾਂ ਨਹੀਂ ਵਰਤ ਸਕਦੇ।
ਤੇ ਆਹ ਹੈਗਾ ਜੀ ਫਰਾਈ ਪੈਨ ਮੈਂ ਲਿਆਈ ਸੀ। ਤੇ ਤੁਸੀਂ ਦੇਖੋ, ਜਦੋਂ ਆਪਾਂ ਫਰਾਈ ਪੈਨ ਵਿੱਚ ਬਣਾਉਣ ਲੱਗ ਜਾਂਦੇ ਨਾ, ਜਿਹੜੀ ਕੀਤੇ ਕਤਾਏ ਆਪਾਂ ਨੂੰ ਮਸ਼ੀਨੀ ਭਾਂਡੇ ਮਿਲਦੇ ਆ, ਉਹਨਾਂ ਦੇ ਜਦੋਂ ਆਪਾਂ ਕਲੀ ਕਰਾ ਕੇ ਲੈ ਕੇ ਆਉਂਦੇ ਆ ਨਾ, ਤੇ ਉਹ 6 ਮਹੀਨੇ ਦਾ ਖਰਾਬ ਨਹੀਂ ਹੁੰਦਾ, 6 ਮਹੀਨੇ ਜਾਂ ਸਾਲ ਖਰਾਬ ਨਹੀਂ ਹੁੰਦਾ। ਸਾਲ ਬਾਅਦ ਅੱਗੇ ਵੀ ਕਲੀ ਕਰਨ ਵਾਲੇ ਜਾਂ 6 ਮਹੀਨਿਆਂ ਬਾਅਦ ਕਲੀ ਕਰਨ ਵਾਲੇ ਪਿੰਡਾਂ ਵਿੱਚ ਆਮ ਆਉਂਦੇ ਸੀ ਜਾਂ ਦੁਕਾਨਾਂ ਉੱਤੇ ਹੁੰਦੇ ਸੀਗੇ। ਤੇ ਹੁਣ ਆਹ ਜਿਹੜਾ ਬੜੇ ਕੀਤੀ ਕਤਾਈ ਕਲੀ ਆਉਂਦੀ ਆ, ਤੇ ਪਤਾ ਨਹੀਂ ਕੀ ਕਲੀ ਹੁੰਦੀ ਆ ਜਾਂ ਅੰਦਰਲੇ ਪਾਸੇ ਕੀ ਹੁੰਦਾ ਇਹਨਾਂ ਦੇ। ਤੇ ਇਹ ਤੁਸੀਂ ਦੋ ਵਾਰੀ ਸਬਜ਼ੀ ਬਣਾਓ ਤੇ ਤੀਜੀ ਵਾਰੀ ਸਬਜ਼ੀ ਨੂੰ ਤੁਹਾਡੀ ਉਤਰ ਜਾਂਦੀ ਆ ਕਲੀ ਇਹ। ਤੇ ਇਸ ਕਰਕੇ ਜਿਹੜੇ ਮਸ਼ੀਨੀ ਬਣੇ ਬਣਾਏ, ਜਿਵੇਂ ਆਹ ਪੂਰੀ ਚਮਕ ਦਮਕ ਵਾਲੇ ਆ, ਤੇ ਇਹਨਾਂ ਨੂੰ ਨਾ ਖਰੀਦਿਓ। ਮੈਂ ਤੁਹਾਨੂੰ ਇਹੀ ਸੁਝਾਅ ਦੇਵਾਂਗੀ ਕਿ ਮੈਨੂੰ ਇਹ ਨਹੀਂ ਪਸੰਦ, ਮੈਂ ਇਹਨਾਂ ਨੂੰ ਵਰਤ ਕੇ ਦੇਖ ਲਿਆ। ਜੋ ਚੀਜ਼ ਇਹਦੇ ਵਿੱਚ ਆ, ਆਹ ਕੜਾਹੀ ਵਿੱਚ, ਉਹ ਆ ਪਤੀਲੇ ਵਿੱਚ ਤੇ ਆਹ ਫਰਾਈ ਪੈਨ ਵਿੱਚ ਨਹੀਂ ਹੈਗੀ। ਤੇ ਕਦੋਂ ਵੀ ਜਦੋਂ ਵੀ ਖਰੀਦਣਾ, ਇਹਦੇ ਵਿੱਚ ਸਿਰਫ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ ਵੀ ਕੀ ਫਰਕ ਆ। ਦੇਖੋ ਜੀ, ਆਹ ਬਿਲਕੁਲ ਪਲੇਨ ਪਲੇਨ ਹੈਗਾ ਤੇ ਬਾਹਰਲੇ ਪਾਸੇ ਵੀ ਪਲੇਨ ਆ। ਇਹ ਤੁਹਾਨੂੰ ਪੀਸ ਦੇ ਹਿਸਾਬ ਨਾਲ ਦੇਣਗੇ। ਤੇ ਇਹਦੇ ਜਿਵੇਂ ਪਹਿਲੇ ਸਮੇਂ ਵਿੱਚ ਆਪਣੇ ਪਰਾਤਾਂ ਵਗੈਰਾ ਹੁੰਦੀਆਂ ਸੀ ਆਪਣੇ ਕੋਲੇ, ਆਹ ਦੇਖੋ, ਇਹਦੇ ਦਾਣੇ ਦਾ ਵਿੱਚ ਬਣੇ ਹੋਏ ਆ, ਡਿਜ਼ਾਈਨ ਬਣਿਆ ਹੋਇਆ ਵਾ ਵਿੱਚ ਪਿੱਤਲ ਦਾ, ਜਿਹਨੂੰ ਹੱਥਾਂ ਨਾਲ ਬਣਾਉਂਦੇ ਆ। ਇਹਦੇ ਬਾਹਰਲੇ ਪਾਸੇ ਵੀ ਡਿਜ਼ਾਈਨ ਹੁੰਦਾ ਵਾ, ਤੁਸੀਂ ਦੇਖ ਸਕਦੇ ਆ। ਇਹ ਪਲੇਨ ਨਹੀਂ ਹੁੰਦਾ ਗਾ, ਡਿਜ਼ਾਈਨ ਬਣਿਆ ਵਾ ਹੁੰਦਾ। ਲਓ ਜੀ, ਪਿੱਤਲ ਦੇ ਭਾਂਡਿਆਂ ਨੂੰ ਕਲੀ ਤੋਂ ਬਿਨਾਂ ਆਪਾਂ ਨਹੀਂ ਵਰਤ ਸਕਦੇ। ਇਹ ਕਲੀ 6 ਮਹੀਨਿਆਂ ਬਾਅਦ ਵੀ ਉਤਰ ਸਕਦੀ ਤੇ ਸਾਲ ਬਾਅਦ ਵੀ ਉਤਰ ਸਕਦੀ ਹੈ। ਤੇ ਇੱਕ ਇਹਨੂੰ ਕਦੇ ਵੀ ਇਹਦੇ ਵਿੱਚ ਖੱਟੀ ਚੀਜ਼ ਨਾ ਬਣਾਓ, ਜਿਵੇਂ ਆਪਾਂ ਜਿਹਦੇ ਵਿੱਚ ਟਮਾਟਰ ਪੈਂਦਾ ਜਾਂ ਆਪਾਂ ਖੱਟੀ ਚਟਨੀ ਵਗੈਰਾ ਬਣਾਉਂਦੇ ਆ, ਤੇ ਉਹ ਤੁਸੀਂ ਕਲੀ ਕੀਤੇ ਹੋਏ ਭਾਂਡੇ ਵਿੱਚ ਨਾ ਬਣਾਇਓ, ਤਾਂ ਕਿ ਕਲੀ ਬਹੁਤ ਛੇਤੀ ਉਤਰ ਜਾਂਦੀ ਆ। ਹੋ ਸਕਦਾ ਜਿਹੜਾ ਫਰਾਈ ਪੈਨ ਦਾ ਇਹ ਹਾਲ ਹੋਇਆ, ਤੇ ਮੈਂ ਜਿਵੇਂ ਤੜਕਾ ਵਗੈਰਾ ਲਾਉਂਦੀ ਸੀ ਤੇ ਟਮਾਟਰ ਵਿੱਚ ਪਾਉਂਦੀ ਸੀ, ਤੇ ਟਮਾਟਰ ਦੇ ਨਾਲ ਤਾਂ ਇਹਨੇ 2-3 ਦਿਨਾਂ ਦੇ ਵਿੱਚ ਹੀ ਕੰਮ ਖਤਮ ਕਰ ਦਿੱਤਾ। ਲਓ ਜੀ, ਆਹ ਸੀ ਪਿੱਤਲ ਦੇ ਭਾਂਡਿਆਂ ਬਾਰੇ। ਤੇ ਆਹ ਛੰਨੇ ਹੁਣ ਆਪਾਂ ਪੁਰਾਣੇ ਫੇਰ ਲਿਆਂਦੇ, ਤੇ ਚੂਰੀ, ਸ਼ੱਕਰ ਘਿਓ ਖਾਓ ਤੇ ਚੂਰੀ ਬਣਾ ਕੇ ਖਾਓ, ਬਹੁਤ ਹੀ ਟੇਸਟੀ ਲੱਗਦੀ ਆ ਇੱਦਾਂ ਛੰਨਿਆਂ ਦੇ ਵਿੱਚ। ਤੇ ਇਹ ਮੈਂ ਭਾਂਡੇ ਸਾਰੇ ਇੰਡੀਆ ਤੋਂ ਹੀ ਲਏ ਆ। ਦਹੀਂ ਵਗੈਰਾ ਮੈਂ ਚੀਨੀ ਮਿੱਟੀ ਦੀ ਜਿਹੜੀ ਹੈਗੀ ਆ ਤੌੜੀ, ਮੈਂ ਇਹਦੇ ਵਿੱਚ ਬਣਾਉਣੀ ਆ। ਦਹੀਂ ਨੂੰ ਹਮੇਸ਼ਾ ਜਾਗ ਇਹਦੇ 'ਚ ਹੀ ਲਾਈਦਾ, ਚੀਨੀ ਵਾਲੇ ਵਿੱਚ ਹੀ। ਤੇ ਲੌਂਗ ਇਲਾਇਚੀ ਮੈਂ ਪੱਥਰ ਦੇ ਵਿੱਚ ਕੁੱਟਦੀ ਆ, ਤਾਂ ਕਿ ਜਿਹੜੇ ਆਪਣੇ ਨਾ ਸਟੀਲ ਦੀ ਹੁੰਦੀ ਆ ਤੇ ਕਈ ਵਾਰੀ ਉਹਨੂੰ ਨਾ ਸਟੀਲ ਵਧੀਆ ਨਹੀਂ ਹੁੰਦੀ ਤਾਂ ਜੰਗਾਲ ਪੈ ਜਾਂਦਾ। ਕਈ ਵਾਰੀ ਆਪਾਂ ਅਦਰਕ ਵਗੈਰਾ ਵੀ ਕੁੱਟਣਾ ਪੈ ਜਾਂਦਾ, ਕੋਈ ਵਾਰ ਮਾੜੀ ਮੋਟੀ ਚੀਜ਼ ਛੋਟੀ ਮੋਟੀ ਕੁੱਟਣੀ ਪੈ ਜਾਂਦੀ ਆ ਚਾਹ 'ਚ ਪਾਉਣ ਵਾਸਤੇ, ਤੇ ਮੈਂ ਸਟੀਲ ਦੇ ਵਿੱਚ ਨਹੀਂ ਕੁੱਟਦੀ ਗੀ, ਉਹ ਮੈਂ ਪੱਥਰ ਵਿੱਚ ਹੀ ਰੱਖਦੀ ਆ। ਲਓ ਜੀ, ਇੱਕ ਅੱਜ ਕੱਲ੍ਹ ਆਹ ਭਾਂਡੇ ਆਏ ਆ ਕੈਸਟ ਆਇਰਨ ਦੇ। ਦੇਖੋ ਜੀ, ਆਇਰਨ ਦੇ ਜਿਹੜੀਆਂ ਲੋਹੇ ਦੀਆਂ ਕੜਾਹੀਆਂ ਪਹਿਲੇ ਸਮਿਆਂ ਦੇ ਵਿੱਚ ਹੁੰਦੀਆਂ ਸੀ, ਉਹਦੇ ਵਰਗੀ ਤਾਂ ਰੀਸ ਹੈ ਨਹੀਂ ਗੀ। ਇਹਨੂੰ ਉੱਤੇ ਪਾਲਿਸ਼ ਕੀਤੀ ਹੁੰਦੀ ਆ, ਕਹਿੰਦੇ ਤਾਂ ਇਹ ਆ ਕਿ ਇਹਨੂੰ ਕੱਚ ਦੀ ਪਾਲਿਸ਼ ਕੀਤੀ ਹੁੰਦੀ ਆ। ਇਹ ਕਾਫੀ ਹੈਵੀ ਹੁੰਦਾ ਵਾ ਤੇ ਇਹਨੂੰ ਤੁਸੀਂ ਸਬਜ਼ੀ ਵਗੈਰਾ ਰੱਖ ਕੇ ਸਿਮ ਤੇ ਬਣਾ ਸਕਦੇ ਆ, ਪਰ ਮੈਂ ਇਹਦਾ ਇਸਤੇਮਾਲ ਨਹੀਂ ਕਰਦੀ ਗੀ। ਇਹ ਲਿਆਂਦਾ ਹੋਇਆ ਹੈਗਾ ਤਾਂ ਮੈਂ ਤੁਹਾਨੂੰ ਕਹਿੰਦਾ, ਅੱਜ ਕੱਲ੍ਹ ਕਾਫੀ ਚਕਾਚੌਂਧ ਦੇ ਵਿੱਚ ਆ ਇਹ, ਕਾਫੀ ਲੋਕੀ ਇਹਨੂੰ ਪਸੰਦ ਕਰਦੇ ਆ।
ਤੇ ਪਰ ਜੋ ਲੋਹੇ ਦੀ, ਮਤਲਬ ਕਿ ਆਇਰਨ ਕਰਕੇ ਹੀ ਲੈਂਦੇ ਆ ਨਾ, ਮਤਲਬ ਕਿ ਕੈਸਟ ਆਇਰਨ ਕਹਿ ਦਿੰਦੇ ਆ ਇਹਨਾਂ ਨੂੰ, ਮਤਲਬ ਕਿ ਹੱਥ ਨਾਲ ਬਣੀਆਂ ਹੁੰਦੀਆਂ ਸੀਗੀਆਂ, ਵਿੱਚ ਉਹ ਮੇਖਾਂ ਜਿਹੀਆਂ ਲਾ ਲਾ ਕੇ ਬਣੀਆਂ ਹੁੰਦੀਆਂ ਸੀਗੀਆਂ, ਮਤਲਬ ਕਿ ਜੋੜ ਹੁੰਦੇ ਸੀ ਉਹਨਾਂ ਦੇ ਵਿੱਚ। ਪਹਿਲਾਂ ਕੜਾਹੀਆਂ ਦੇ ਵਿੱਚ ਜੋੜ ਹੀ ਹੁੰਦੇ ਸੀਗੇ, ਕਦੇ ਨਹੀਂ ਹੁੰਦਾ ਸੀ ਕਿ ਕੜਾਹੀ। ਹੁਣ ਉਹ ਮਸ਼ੀਨੀ ਬਣਾਉਣ ਲੱਗ ਗਏ ਤੇ ਉਹ ਦੇਖਣ ਨੂੰ ਤਾਂ ਬਹੁਤ ਭਾਰੀ ਲੱਗਦੀ ਹੁੰਦੀ ਹੈ ਕੜਾਹੀ, ਪਰ ਉਹਦੇ ਥੱਲੇ ਚੀਜ਼ਾਂ ਸੜਦੀਆਂ ਨੇ। ਉਹ ਪਹਿਲੇ ਸਮੇਂ ਵਾਲੀਆਂ ਜਿਹੜੀਆਂ ਕੜਾਹੀਆਂ, ਉਹ ਨਹੀਂ ਆਉਂਦੀਆਂ ਹੁਣ ਅੱਜ ਕੱਲ੍ਹ। ਜੇ ਤੁਹਾਨੂੰ ਮਤਲਬ ਕਿ ਇੱਕ ਦੋ ਥਾਵਾਂ 'ਤੇ ਪਤਾ ਲੱਗਿਆ ਕਿ ਬਣਦੀਆਂ ਨੇ ਹੱਥੀਂ, ਮਤਲਬ ਕਿ ਉੱਥੋਂ ਮਿਲਦੀਆਂ ਨੇ, ਤਾਂ ਲੋਹੇ ਦੀ ਕੜਾਹੀ ਤੁਸੀਂ ਉੱਥੋਂ ਲਿਓ। ਬਾਕੀ ਤਾਂ ਸਾਰਾ ਇਹ ਇੱਕ ਨਵੀਂ ਨਵੇਂ ਬਸ ਵੇਚਣ ਦੇ ਢੰਗ ਨੇ। ਕਿਸੇ ਨੂੰ ਇਹਨੂੰ ਦੱਸਦੇ ਕਿ ਅਸੀਂ ਕੱਚ ਦੀ ਪੋਲਿਸ਼ ਕੀਤੀ ਆ, ਤੇ ਨੌਨ ਸਟਿਕ ਨੂੰ ਪਤਾ ਨਹੀਂ ਕਾਹਦੀ ਪੋਲਿਸ਼ ਕਰਦੇ ਹੋਣੇ ਆ। ਤੇ ਇਹਨਾਂ ਚੀਜ਼ਾਂ ਨੂੰ ਮੈਂ ਬਿਲਕੁਲ ਨਹੀਂ ਵਰਤਦੀ ਗੀ। ਤੇ ਅੱਜ ਕੱਲ੍ਹ ਇਹ ਕਾਫੀ ਪ੍ਰਚਲਿਤ ਨੇ ਤੇ ਕਾਫੀ ਮਹਿੰਗੀਆਂ ਵੀ ਆ, ਤੇ ਸਾਡੇ ਬੀਬੀਆਂ ਤੋਂ ਤਾਂ ਚੱਕੀਆਂ ਵੀ ਨਹੀਂ ਜਾਂਦੀਆਂ ਇਹ, ਇੰਨੀ ਹੈਵੀ ਆ ਇਹ। ਤੇ ਆਪਾਂ ਕਰਦੇ ਹਾਂ ਜੀ ਦਾਲ। ਜਦੋਂ ਇੰਡੀਆ ਹੋਈਏ ਤਾਂ ਮੈਂ ਤੌੜੀ ਵਿੱਚ ਦਾਲ ਰੱਖਦੀ ਹਾਂ, ਤੇ ਕਿ ਇੱਥੇ ਮੇਰੇ ਕੋਲ ਤੌੜੀ ਨਹੀਂ ਹੈਗੀ, ਜਿਹਨੂੰ ਮਿੱਟੀ ਦੀ ਤੌੜੀ, ਉਹ ਨਹੀਂ ਹੈਗੀ ਗੀ, ਤੇ ਇੱਥੇ ਮੈਂ ਸਲੋ ਕੁੱਕਰ ਵਿੱਚ ਰੱਖਦੀ ਹੁੰਦੀ ਹਾਂ। ਸਲੋ ਕੁੱਕਰ ਵੀ ਇੱਕ ਚੀਨੀ ਮਿੱਟੀ ਦਾ ਹੁੰਦਾ ਵਾ, ਤੇ ਇਹ ਵੀ ਆਪਾਂ ਕੁੱਕਰ ਵਗੈਰਾ ਮੈਂ ਬਿਲਕੁਲ ਨਹੀਂ ਵਰਤਦੀ ਪਿਛਲੇ 15 ਸਾਲਾਂ ਤੋਂ। ਤੇ ਇਹਦੇ ਵਿੱਚ ਆਪਾਂ ਦਾਲ ਰੱਖੀ ਦੀ ਆ ਤੇ ਲੱਕੜ ਦੀ ਘੋਟਣੀ ਦੇ ਨਾਲ ਘੋਟੀ ਦੀ ਆ, ਤੇ ਬਹੁਤ ਹੀ ਟੇਸਟੀ ਬਣਦੀ ਆ। ਸਾਰਾ ਕੁਝ ਵਿੱਚੇ ਪਾ ਦਿਓ, ਨਮਕ, ਮਿਰਚ, ਹਲਦੀ ਵਗੈਰਾ ਪਾ ਕੇ, ਜਿਵੇਂ ਪਹਿਲੀਆਂ ਬੀਬੀਆਂ ਤੌੜੀ ਦੀ ਦਾਲ ਵਿੱਚ ਸਾਰਾ ਕੁਝ ਵਿੱਚੇ ਪਾ ਕੇ ਰੱਖ ਦਿੰਦੀਆਂ ਸੀ। ਤੇ ਕੁਝ ਵੀ ਇੱਕ ਚਮਚਾ ਘਿਓ ਦਾ ਪਾਓ, ਸਿਮ ਤੇ ਆਰਾਮ ਨਾਲ ਬਣੀ ਜਾਂਦੀ ਆ। ਪਹਿਲਾਂ ਪਰ ਕੋਈ ਵੀ ਚੀਜ਼ ਨੂੰ ਤੁਸੀਂ ਬਣਾਉਣਾ ਇਹਦੇ ਵਿੱਚ, ਤਾਂ 4 ਘੰਟੇ ਪਹਿਲਾਂ ਭਿਉਂ ਕੇ ਜ਼ਰੂਰ ਰੱਖਿਓ। ਦਾਲ ਆ, ਕਾਲੇ ਛੋਲੇ, ਚਿੱਟੇ ਛੋਲੇ, ਰਾਜਮਾਂਹ, ਕੋਈ ਵੀ ਚੀਜ਼ ਤੁਸੀਂ ਉਬਾਲਣੀ ਆ, ਉਹ ਵੀ ਇਹਦੇ ਵਿੱਚ ਉਬਾਲੋ, ਤੇ ਦਾਲ ਬਣਾਉਣੀ ਆ ਤਾਂ ਵੀ ਇਹਦੇ ਵਿੱਚ ਬਣਾਓ। ਬਹੁਤ ਟੇਸਟੀ ਬਣਦੀ ਆ ਤੇ ਗੁਣਕਾਰੀ ਵੀ ਆ, ਕਿਉਂਕਿ ਇਹ ਚੀਨੀ ਮਿੱਟੀ ਦੀ ਆ। ਤੇ ਹਮੇਸ਼ਾ ਘੋਟਣੀ ਲੱਕੜ ਦੇ ਨਾਲ ਹੀ, ਮਤਲਬ ਅੱਜ ਕੱਲ੍ਹ ਪਲਾਸਟਿਕ ਦੇ ਵੀ ਨਵੇਂ ਨਵੇਂ ਤਰੀਕੇ ਆਏ ਹੋਏ ਆ। ਕਦੇ ਵੀ ਤੁਸੀਂ ਸਬਜ਼ੀ ਜਾਂ ਦਾਲ ਬਣਾਉਂਦੇ ਆ ਤਾਂ ਉਹਨੂੰ ਜਾਂ ਤਾਂ ਸਟੀਲ ਦੇ ਭਾਂਡੇ ਵਿੱਚ ਕੱਢਿਓ ਤੇ ਜਾਂ ਉਹਨੂੰ ਕੱਚ ਦੇ ਭਾਂਡੇ ਵਿੱਚ ਕੱਢਿਓ। ਕੱਚ ਦੇ ਵਿੱਚ ਕੱਢ ਦਿਓ, ਚੀਨੀ ਦੇ ਵਿੱਚ ਕੱਢ ਦਿਓ। ਤੇ ਕਦੇ ਵੀ ਤੁਸੀਂ ਇੱਕ ਵਾਰੀ ਆ ਪਲਾਸਟਿਕ ਟੱਪਰਵੇਅਰ ਦਾ ਵੀ ਕਾਫੀ ਰਿਵਾਜ ਸੀਗਾ ਜੀ, ਤਾਂ ਕਿ ਤੁਸੀਂ ਇਹਦੇ ਵਿੱਚ ਨਾ ਕੱਢਿਓ। ਜੇ ਕਦੇ ਤੁਹਾਨੂੰ ਕੋਲ ਟੱਪਰਵੇਅਰ ਦਾ, ਚਲੋ ਇਹ ਹੈਗਾ ਕਿ ਇਹ ਥੋੜ੍ਹਾ ਟਾਈਟ ਹੁੰਦਾ ਵਾ, ਇਹਦੇ ਵਿੱਚ ਕੋਈ ਚੀਜ਼ ਸਲਾਬਦੀ ਨਹੀਂ, ਤਾਂ ਕੋਈ ਸੁੱਕੀ ਚੀਜ਼ ਪਾਉਣੀ ਤਾਂ ਬੇਸ਼ੱਕ ਦੀ ਪਾ ਦਿਓ, ਪਰ ਮੈਂ ਤਾਂ ਪਲਾਸਟਿਕ ਤੋਂ ਪਰਹੇਜ਼ ਹੀ ਰੱਖਦੀ ਹਾਂ, ਮੈਂ ਵਰਤਣਾ ਨਹੀਂ ਪਸੰਦ ਕਰਦੀ। ਤੇ ਕੋਸ਼ਿਸ਼ ਕਰਿਆ ਕਰੋ ਬੱਚਿਆਂ ਨੂੰ ਵੀ ਆਪਾਂ, ਦੇਖੋ ਜੀ, ਆਹ ਜਿਹੜੀ ਚੀਜ਼ਾਂ ਅੱਜ ਕੱਲ੍ਹ ਵਰਤਦੇ ਆ, ਲੱਕੜ ਦੀਆਂ ਕੜਛੀਆਂ ਤਾਂ ਚਲੋ ਮੈਂ ਮੰਨਦੀ ਹਾਂ ਕਿ ਸਹੀ ਆ, ਲੱਕੜ ਦੀ ਕੜਛੀ ਵੈਸੇ ਜੇ ਆਪਾਂ ਮਿੱਟੀ ਦੀ ਕੜਾਹੀ ਵਰਤਦੇ ਤਾਂ ਉਹਦੇ ਵਾਸਤੇ ਵੀ ਸਹੀ ਆ, ਤਾਂ ਕਿ ਕਈ ਵਾਰੀ ਅਣਜਾਣ ਜਿਹੜਾ ਬੰਦਾ ਹੁੰਦਾ ਨਾ, ਮਤਲਬ ਕਿ, ਤੇ ਉਹ ਕੜਛੀ ਨੂੰ ਜ਼ੋਰ ਦੀ ਮਾਰਦਾ ਤੇ ਜਿਹੜੀ ਹੈਗੀ ਆ ਮਿੱਟੀ ਦੀ ਤੌੜੀ ਵਗੈਰਾ ਟੁੱਟ ਜਾਂਦੀ ਆ। ਤੇ ਉਹਦੇ ਵਿੱਚ ਤੁਸੀਂ ਲੱਕੜ ਦੀ ਮਾਰੋਗੇ ਤਾਂ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਰਹੂਗੀ। ਤੇ ਬਾਕੀ ਆਹ ਜਿਹੜੇ ਜੇ ਬਣੇ ਹੋਏ ਆ ਪਲਾਸਟਿਕ ਦੇ ਆ ਕਿ ਕਾਹਦੇ ਆ, ਚੀਜ਼ ਨਾਲ ਚਿਪਕਦੀ ਨਹੀਂ ਇਹਨਾਂ ਦੇ ਨਾਲ ਬਿਲਕੁਲ ਵੀ।
ਤੇ ਇਹ ਮੈਂ ਬਿਲਕੁਲ ਨਹੀਂ ਵਰਤਦੀ ਗੀ। ਇਹ ਤਾਂ ਮੈਨੂੰ ਸਿਰਫ ਜਦੋਂ ਕਦੇ ਕੋਈ ਉਹਦੇ ਵਿੱਚ ਰੈਸਪੀ ਦੇ ਵਿੱਚ ਕਹਿ ਦਿੰਦੇ ਆ ਕਿ ਤੁਹਾਡੀ ਕੜਛੀ ਦੀ ਬਹੁਤ ਆਵਾਜ਼ ਆਉਂਦੀ ਆ, ਤੇ ਮੈਨੂੰ ਕਦੇ ਕਦੇ ਮਜਬੂਰੀ 'ਚ ਵਰਤਣੀ ਪੈ ਜਾਂਦੀ ਹੈ, ਪਰ ਮੈਂ ਇਹਨਾਂ ਨੂੰ ਬਿਲਕੁਲ ਵਰਤ ਕੇ ਖੁਸ਼ ਨਹੀਂ। ਤੇ ਬਾਕੀ ਤੁਹਾਡੀ ਮਰਜ਼ੀ ਆ, ਕਿਉਂਕਿ ਸਿਹਤ ਦੇ ਨਾਲ ਖਿਲਵਾੜ ਕਰਨਾ ਤਾਂ ਜੋ ਮਰਜ਼ੀ ਕਰੀ ਚਲੋ। ਤੇ ਆਪਾਂ ਇਹ ਤੁਹਾਨੂੰ ਜਿਹੜੀ ਜਿੰਨੀਆਂ ਵੀ ਰੈਸਪੀ ਦਿੰਦੀ ਆ, ਤੇ ਮੈਂ ਸਾਰੀਆਂ ਇਹ ਹੁੰਦਾ ਕਿ ਮੈਂ ਆਪਾਂ ਨੂੰ ਉਹਨਾਂ ਦੇ ਵੱਧ ਤੋਂ ਵੱਧ ਬੈਨੀਫਿਟ ਮਿਲ ਸਕਣ। ਲਓ ਜੀ, ਅੱਗੇ ਆਪਾਂ ਦਿੰਦੇ ਹਾਂ ਬੱਚਿਆਂ ਨੂੰ ਬੋਤਲਾਂ। ਬੋਤਲਾਂ ਆਪਾਂ ਚਲੋ ਬਾਹਰੋਂ ਤਾਂ ਪਲਾਸਟਿਕ ਹੈਗੀ ਹੈਗੀ ਆ ਜਿਹੜੀ, ਆਪਾਂ ਵਿੱਚੋਂ ਤਾਂ ਕਹਿ ਦਿੰਦੇ ਆ ਹਨਾ ਵੀ ਆਪਾਂ ਬੱਚਿਆਂ ਨੂੰ ਸਟੀਲ ਦੀ ਬੋਤਲ ਲਿਆ ਕੇ ਦਿੱਤੀ ਆ, ਤੇ ਉੱਪਰ ਆਪਾਂ ਢੱਕਣ ਲਾ ਦਿੰਦੇ ਆ, ਤੇ ਬੱਚੇ ਨੇ ਤਾਂ ਪਲਾਸਟਿਕ ਹੀ ਮੂੰਹ 'ਚ ਪਾਉਣਾ ਨਾ। ਕਰਿਆ ਕਰੋ, ਜੇ ਤੁਸੀਂ ਬੱਚੇ ਨੂੰ ਬੋਤਲ ਲਿਆਂਦੀ ਆ ਤਾਂ ਉਹ ਇੱਦਾਂ ਪੀਣ ਵਾਲੀ ਨਾ ਲਿਆਓ, ਤਾਂ ਕਿ ਬੱਚੇ ਨੂੰ ਗਲਾਸ ਵਾਂਗੂ ਪੀਣੀ ਆਉਂਦੀ ਹੋਵੇ। ਜੇ ਬੱਚੇ ਨੂੰ ਬੋਤਲ ਹੀ ਲਿਆ ਕੇ ਦੇਣੀ ਆ, ਬਾਹਰਲੇ ਪਾਸੇ ਸ਼ਾਈਨਿੰਗ ਵਾਲੀ ਚਾਹੀਦੀ ਆ, ਤਾਂ ਇਹ ਗਲਾਸ ਵਾਂਗੂ ਪੀ ਲਵੇ। ਪਲਾਸਟਿਕ ਦੀ ਪਾਈਪ, ਉਹ ਆਪਾਂ ਸਟੀਲ ਦਾ ਲੈ ਲੈਂਦੇ ਆ ਕਈ ਵਾਰੀ ਪੀਣ ਵਾਸਤੇ ਬੋਤਲ ਵਗੈਰਾ, ਤੇ ਵਿੱਚ ਪਲਾਸਟਿਕ ਦੀ ਪਾਈਪ ਧਰ ਲੈਂਦੇ ਆ। ਮਤਲਬ ਕਿ ਬੱਚਿਆਂ ਦਾ ਤਾਂ ਚਲੋ ਆਪਾਂ ਮੰਨੀਏ ਕਿ ਬੱਚੇ ਡੋਲ੍ਹ ਨਾ ਲੈਣ, ਤੇ ਆਪਾਂ ਤਾਂ ਪਲਾਸਟਿਕ ਦੀ ਪਾਈਪ। ਮੈਂ ਬੜੇ ਸਿਆਣੇ ਸਿਆਣੇ ਵੀ ਦੇਖੇ ਆ, ਨੌਜਵਾਨ ਬੱਚੇ ਵੀ ਦੇਖੇ ਆ, ਤੇ ਉਹ ਪਲਾਸਟਿਕ ਦੀ ਪਾਈਪ ਹੀ ਮੂੰਹ 'ਚ ਪਾਈ ਜਾਂਦੇ, ਤੇ ਪਲਾਸਟਿਕ ਤਾਂ ਕਿੰਨਾ ਖਤਰਨਾਕ ਆ ਆਪਣੇ ਲਈ। ਜੇ ਕਿਤੇ ਪਾਣੀ ਨਾਲ ਲੈ ਕੇ ਜਾਣਾ ਤਾਂ ਮੈਂ ਇਹਦੇ ਬੋਤਲ ਵਿੱਚ ਲੈ ਕੇ ਜਾਂਦੀ ਆ, ਤਾਂਬੇ ਦੇ ਵਿੱਚ। ਤੇ ਜੇ ਕਈ ਵਾਰੀ ਮੈਂ ਰਾਤ ਨੂੰ ਭਰ ਕੇ ਪੀਣਾ ਤਾਂ ਆਪਾਂ ਨੂੰ ਹੁੰਦਾ ਵੀ ਕਈ ਵਾਰੀ ਸਵੇਰੇ ਉੱਠ ਕੇ ਪੀਣਾ ਪਾਣੀ, ਤਾਂ ਮੈਂ ਉਹ ਵੀ ਤਾਂਬੇ ਦੇ ਗਲਾਸ ਵਿੱਚ ਭਰ ਕੇ ਰੱਖ ਲੈਂਦੀ ਹਾਂ ਜਾਂ ਬੋਤਲ ਵਿੱਚ ਭਰ ਕੇ ਰੱਖ ਲੈਂਦੀ ਹਾਂ। ਤੇ ਜੇ ਆਮ ਪੀਣਾ ਤਾਂ ਸਟੀਲ ਦੇ ਗਲਾਸ ਤੇ ਪਿੱਤਲ ਦੇ ਗਲਾਸ ਵਿੱਚ ਹੀ ਪੀਂਦਾ। ਲਓ ਜੀ, ਉਸ ਤੋਂ ਅੱਗੇ ਆ ਗਏ ਆਪਣੇ ਤਵੇ। ਆਹ ਵੀ ਹੈ ਤਾਂ ਲੋਹੇ ਦੇ ਆ, ਪਰ ਇਹਦੇ ਉੱਤੇ ਕਹਿੰਦੇ ਆ ਕਿ ਕੱਚ ਦੀ ਪਾਲਿਸ਼ ਕੀਤੀ ਹੋਈ ਆ, ਤੇ ਕਾਫੀ ਕੋਸਟਲੀ ਵੀ ਨੇ। ਇਹ ਇੱਥੋਂ ਹੀ ਲਿਆਂਦਾ ਵਾ, ਤੇ ਜਿਹੜਾ ਸਲੋ ਕੁੱਕਰ ਆ, ਇਹ ਵੀ ਇੱਥੋਂ ਹੀ ਲਿਆਂਦਾ ਹੋਇਆ ਵਾ। ਲਓ ਜੀ, ਆਹ ਤਵੇ ਆ ਗਏ। ਤਵੇ ਤਾਂ ਹਰ ਘਰ ਵਿੱਚ ਹੀ ਵਰਤੇ ਜਾਂਦੇ ਆ, ਤੇ ਪਿਛਲੇ ਸਮਾਨ ਹੀ ਤੁਹਾਨੂੰ ਦਿਖਾਇਆ ਤੇ ਹਰ ਘਰ ਵਿੱਚ ਹੀ ਵਰਤਿਆ ਜਾਂਦਾ। ਆਹ ਹੈਗਾ ਜੀ ਲੋਹੇ ਦਾ ਤਵਾ, ਇਹਨੂੰ ਲੱਕੜ ਦਾ ਮੁੱਠਾ ਲੱਗਿਆ ਹੋਇਆ ਵਾ। ਇਹ ਮੈਂ ਇੰਡੀਆ ਤੋਂ ਲੈ ਕੇ ਆਈ ਆ, ਤਾਂ ਕਿ ਰੋਟੀ ਇਹਦੇ ਤੇ ਵੀ ਬਹੁਤ ਸੋਹਣੀ ਬਣਦੀ ਆ, ਤੇ ਮੈਂ ਜ਼ਿਆਦਾ ਇਹਦੇ ਤੇ ਬਣਾ ਕੇ ਖੁਸ਼ ਆ। ਤੇ ਆਹ ਹੈਗਾ ਜੀ ਨੌਨ ਸਟਿਕ, ਤੇ ਇਹਨੂੰ ਪਲਾਸਟਿਕ ਦਾ ਹੀ ਹੈਂਡਲ ਲੱਗਿਆ ਹੋਇਆ ਵਾ, ਤੇ ਵਾਰੀ ਵਾਰੀ ਆਪਾਂ ਪਲਾਸਟਿਕ ਨੂੰ, ਰੋਟੀ ਨੂੰ ਤਵਾ ਪੇੜਾ ਤੋੜਾਂਗੇ, ਪਲਾਸਟਿਕ ਨੂੰ ਹੱਥ ਲਾਵਾਂਗੇ ਤੇ ਫਿਰ ਇਹਦੇ ਉੱਤੇ ਪਾਵਾਂਗੇ, ਤੇ ਮੈਂ ਇਹਨੂੰ ਨਹੀਂ ਵਰਤਦੀ ਗੀ। ਤੇ ਤੰਦਰੁਸਤੀ ਸਿਹਤ ਨੂੰ ਬਣੀ ਰਹਿੰਦੀ ਹੈ ਜੇ ਥੋੜ੍ਹਾ ਜਿਹਾ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ ਤਾਂ। ਤੇ ਜੇ ਤੁਸੀਂ ਜ਼ਿਆਦਾ ਸਮਾਨ ਦੇਖਣਾ ਤਾਂ 6 ਮਹੀਨੇ ਹੋਰ ਅਟਕ ਜਾਓ, ਫਿਰ ਮੈਂ ਇੰਡੀਆ ਮੇਰੇ ਕੋਲ ਚੌਂਕਾ ਚੁੱਲ੍ਹਾ, ਸਾਰੇ ਪੁਰਾਣੇ ਭਾਂਡੇ ਵਗੈਰਾ, ਫਿਰ ਮੈਂ ਤੁਹਾਨੂੰ ਦੁਬਾਰਾ ਆਪਣੀ ਪੂਰੀ ਕਿਚਨ ਦਾ ਟੂਰ ਵੀ ਕਰਾਉਂਗੀ ਤੇ ਤੁਹਾਨੂੰ ਸਾਰੇ ਭਾਂਡੇ ਵੀ ਦਿਖਾਉਂਗੀ। ਲਓ ਜੀ, ਇਹ ਵੀਡੀਓ ਮੈਂ ਕੈਨੇਡਾ ਵਿੱਚ ਬਣਾ ਰਹੀ ਹਾਂ ਤੇ ਇੰਡੀਆ ਵਰਗੀ ਮੌਜ ਕਿਤੇ ਨਹੀਂ, ਕਿਉਂਕਿ ਮੈਂ ਇੰਨੀਆਂ ਚੀਜ਼ਾਂ ਦਾ ਪਰਹੇਜ਼ ਕਰਦੀ ਹਾਂ। ਤੇ ਇੱਕ ਤੁਹਾਨੂੰ ਚੀਜ਼ ਦਿਖਾ ਦਿੰਦੀ ਹਾਂ ਕਿ ਆਪਾਂ ਨੂੰ ਮਜਬੂਰੀ ਹਾਲਤ। ਲਓ ਜੀ, ਮੈਂ ਪਲਾਸਟਿਕ ਤੋਂ ਬਿਲਕੁਲ ਪਰਹੇਜ਼ ਕਰਦੀ ਹਾਂ, ਕੋਸ਼ਿਸ਼ ਕਰਦੀ ਹਾਂ ਕਿ ਮੈਂ ਪਲਾਸਟਿਕ ਦੀ ਕੋਈ ਚੀਜ਼ ਨਾ ਵਰਤਾਂ, ਕੋਈ ਮੈਂ ਚੀਜ਼ ਨਾਲ ਵੀ ਨਾ ਲੈ ਕੇ ਜਾਵਾਂ। ਤੇ ਆਹ ਦੁੱਧ ਪਤਾ ਨਹੀਂ ਕਿੰਨੇ ਕੁ ਚਿਰ ਦੀ ਪੈਕਿੰਗ ਹੁੰਦੀ ਆ, ਤੇ ਇਹ ਮਜਬੂਰੀ ਹਾਲਤ ਵਿੱਚ ਕਿਵੇਂ ਪੀਂਦੇ ਆ। ਦੇਖੋ ਜੀ, ਆਪਾਂ ਕਿੰਨਾ ਕੁ ਇਹਨੂੰ ਹੈਲਥ ਨੂੰ ਠੀਕ ਰੱਖ ਸਕਦੇ ਆ। ਪਲਾਸਟਿਕ ਵਿੱਚ ਦੁੱਧ, ਲਿਕੁਇਡ ਚੀਜ਼ ਪਈ ਆ।
ਪਰ ਆਹ ਜਿਹੜਾ ਦੁੱਧ ਆ ਕੈਨੀਆਂ ਵਿੱਚ ਆਉਂਦਾ, ਤੇ ਇਹਦਾ ਕੀ ਹੱਲ ਕੀਤਾ ਜਾਵੇ? ਕੈਨੇਡਾ ਵਿੱਚ ਰਹਿ ਕੇ ਤਾਂ ਜਾਂ ਆਪਣੇ ਕਿਸੇ ਵੀ ਫੋਰਨ ਕੰਟਰੀ ਵਿੱਚ ਰਹਿ ਕੇ ਤਾਂ ਆਪਾਂ ਨੂੰ ਇਹ ਕੈਨੀਆਂ ਵਿੱਚ ਹੀ ਮਿਲਦਾ ਵਾ ਆਪਣੇ ਭਾਂਡੇ ਵਿੱਚ, ਜਾਂ ਆਪਾਂ ਘਰੇ ਚੋ ਸਕਦੇ ਹਾਂ ਤੇ ਜਾਂ ਆਪਾਂ ਕਿਸੇ ਤੋਂ ਲੈ ਕੇ ਆ ਸਕਦੇ ਹਾਂ। ਤਕਰੀਬਨ ਸਟੀਲ ਦੀਆਂ ਬਾਲਟੀਆਂ ਹਰ ਇੱਕ ਲਾਉਂਦਾ ਵਾ ਘਰ ਦੇ ਵਿੱਚ ਧਾਰਾਂ ਚੋਣ ਨੂੰ, ਤੇ ਉੱਥੇ ਆਪਾਂ ਨੂੰ ਇਹ ਚੀਜ਼ ਮਿਲ ਸਕਦੀ ਆ। ਪਰ ਇੱਥੇ ਆਪਾਂ ਨੂੰ, ਜਿੱਦਾਂ ਮੈਂ ਪਲਾਸਟਿਕ ਤੋਂ ਇੰਨਾ ਪਰਹੇਜ਼ ਕਰਨ ਦੇ ਬਾਵਜੂਦ ਕਦੇ ਕਦੇ ਇਹ ਸੋਚਦੀ ਹੁੰਦੀ ਹਾਂ ਕਿ ਆਹ ਪਲਾਸਟਿਕ ਕੀ ਕਰੋਗੇ ਤੁਸੀਂ? ਲਓ ਜੀ, ਇਹ ਵੀ ਇੱਕ ਮਜਬੂਰੀ ਆ ਕੈਨੇਡਾ ਵਿੱਚ ਰਹਿੰਦਿਆਂ ਦੀ। ਉਸ ਤੋਂ ਅੱਗੇ ਜੀ ਮੈਂ ਦੇਖਿਆ ਇੱਥੇ ਕੈਨੇਡਾ ਦੇ ਵਿੱਚ ਆਮ ਹੀ ਪੈਕਿੰਗ ਮੈਂ ਦੇਖੀ ਆ, ਮਤਲਬ ਕਿ ਜਿੱਦਾਂ ਕੋਈ ਚੀਜ਼ ਬਣਾਉਂਦੇ ਕਰਦੇ ਆ ਤਾਂ ਉਹਦੇ ਵਿੱਚ ਪਾ ਕੇ, ਤੇ ਜਿੱਦਾਂ ਖਾਸ ਕਰਕੇ ਮੈਂ ਸੈਂਡਵਿਚ ਵਗੈਰਾ ਦੇਖੇ ਆ, ਸੈਂਡਵਿਚ ਲੈ ਕੇ ਜਾਂਦੇ ਆ ਤੇ ਮੈਂ ਕਈਆਂ ਕੋਲ ਦੇਖਿਆ ਸੈਂਡਵਿਚ, ਤੇ ਆਹ ਪਲਾਸਟਿਕ ਦਾ ਪੇਪਰ ਹੁੰਦਾ ਤੇ ਇਹਦੇ ਵਿੱਚ ਇਦਾਂ ਹੀ ਲਪੇਟ ਕੇ ਜਿੱਦਾਂ ਕੁਛ ਬਣਾ ਲਿਆ ਆਪਾਂ ਸੈਂਡਵਿਚ ਦੇ ਵਿੱਚ ਕੁਛ ਵੀ ਰੱਖ ਕੇ ਤੁਸੀਂ ਬਣਾ ਲੈਂਦੇ ਆ, ਬ੍ਰੈਡ ਦੇ ਵਿੱਚ ਕੁਛ ਵੀ ਪਾ ਕੇ ਵਿੱਚ ਬਣਾਉਂਦੇ ਆ, ਭਰ ਕੇ ਆਪਾਂ ਬਣਾਉਂਦੇ ਆ, ਤੇ ਉਹਨੂੰ ਇਦਾਂ ਕਵਰ ਕਰਕੇ ਲੈ ਕੇ ਜਾਂਦੇ ਆ। ਇਦਾਂ ਕਵਰ ਕਰ ਲੈਂਦੇ ਆ। ਪਹਿਲਾਂ ਤਾਂ ਇਹਨੂੰ ਗਰਮ ਕੀਤਾ ਵਾ ਹੁੰਦਾ ਤੇ ਗਰਮ ਗਰਮ ਨੂੰ ਹੀ ਪਾਉਂਦੇ ਹੋਣੇ ਆ, ਤੇ ਉੱਤੋਂ ਜਿੱਪਰ ਦੇ ਵਿੱਚ ਪਾ ਕੇ ਲੈ ਜਾਂਦੇ ਆ ਵੀ ਚਲੋ ਇਹ ਬਿਲਕੁਲ ਹੀ ਉਹ ਨਾ ਹੋਵੇ, ਠੰਡਾ ਹੋ ਕੇ ਜਿੱਦਾਂ ਕਰੜਾ ਜਿਹਾ ਨਾ ਹੋ ਜਾਵੇ। ਦੇਖੋ ਜੀ, ਆਹ ਇੱਦਾਂ ਦਾ ਪਲਾਸਟਿਕ ਵੀ ਵਰਤਦੇ। ਜੇ ਤੁਸੀਂ ਪਲਾਸਟਿਕ ਇਹਦੇ ਵਿੱਚ ਲੈ ਕੇ ਹੀ ਜਾਣਾ ਵਾ, ਮੈਂ ਤੁਹਾਨੂੰ ਇੱਕ ਪੈਕਿੰਗ ਵੀ ਦੱਸ ਦਿੰਦੀ ਹਾਂ, ਕਿਉਂਕਿ ਮੈਂ ਇਹਨਾਂ ਚੀਜ਼ਾਂ ਬਾਰੇ ਵਿੱਚ ਬਹੁਤ ਸੋਚਦੀ ਰਹਿੰਦੀ ਹਾਂ। ਆਹ ਤੁਸੀਂ ਪੇਪਰ ਲੈ ਲਓ, ਟਾਵਲ ਪੇਪਰ ਇੱਥੇ ਆਮ ਹੀ ਆਉਂਦੇ ਆ, ਇਹ ਦਰਖਤਾਂ ਤੋਂ ਹੀ ਬਣਦੇ ਆ, ਦੱਸਦੇ ਆ। ਤੇ ਚਲੋ ਤੁਸੀਂ ਇਹਨੂੰ ਪੇਪਰ ਦੇ ਵਿੱਚ ਲਪੇਟ ਲਓ, ਤੁਸੀਂ ਇਹ ਪੇਪਰ ਵਿੱਚ ਲਪੇਟ ਲਓ, ਚਾਹੇ ਆਪਣੇ ਕੋਲ ਜੇ ਤੁਸੀਂ ਪੇਪਰ ਵਿੱਚ ਨਹੀਂ ਲਪੇਟਣਾ ਤਾਂ ਜਿਵੇਂ ਆਪਾਂ ਪਹਿਲਾਂ ਸਕੂਲ ਦੇ ਵਿੱਚ ਰੋਟੀ ਲੈ ਕੇ ਜਾਂਦੇ ਹੁੰਦੇ ਸੀ, ਤੇ ਆਹ ਪੋਣੇ ਵਿੱਚ ਲਪੇਟ ਲਓ। ਫਿਰ ਜੇ ਤੁਸੀਂ ਕਵਰ ਕਰਨਾ ਹੀ ਆ ਤੇ ਉੱਤੋਂ ਦੀ ਬਾਅਦ ਵਿੱਚ ਕਰ ਲਓ ਇਹਨੂੰ ਕਵਰ। ਕਵਰ ਕਰਕੇ ਤੇ ਤੁਸੀਂ ਚਾਹੇ ਪੇਪਰ ਲੈ ਲਓ ਤੇ ਚਾਹੇ ਤੁਸੀਂ ਆਹ ਕਾਟਨ ਦਾ ਕੱਪੜਾ ਲੈ ਲਓ, ਮਲਮਲ ਦਾ ਕੱਪੜਾ ਲਿਆਓ, ਪੰਜ ਸੱਤ ਰੁਮਾਲ ਬਣਾ ਲਓ ਜਾਂ ਕਾਟਨ ਦੇ ਆਪਾਂ ਨੂੰ ਪੋਣੇ ਮਿਲ ਜਾਂਦੇ ਆ, ਤੇ ਫਿਰ ਇਹਨੂੰ ਜਿੱਪਰ ਵਿੱਚ ਪਾ ਲਓ। ਫਿਰ ਤੁਸੀਂ ਥੋੜ੍ਹਾ ਜਿਹਾ ਪਲਾਸਟਿਕ ਤੋਂ ਬਚੇ ਰਹੋਗੇ। ਤਾਂ ਫਿਰ ਗਰਮ ਗਰਮ ਬਣਾ ਕੇ ਜਾਂ ਠੰਡਾ ਬਣਾ ਕੇ, ਜਿਵੇਂ ਵੀ ਤੁਸੀਂ ਬਣਾਉਂਦੇ ਆ, ਥੋੜ੍ਹਾ ਬਹੁਤਾ ਲੀਕੁਇਡ ਤਾਂ ਵਿੱਚ ਹੁੰਦਾ ਹੀ ਆ, ਤੁਸੀਂ ਇਹਦੀ ਪੈਕਿੰਗ ਐਂ ਵੀ ਕਰ ਸਕਦੇ ਆ। ਤੇ ਇੱਕ ਮੈਂ ਦੇਖਿਆ ਵੀ ਆਪਣੇ ਜਿਹੜੇ ਹੁਣ ਕੱਚ ਦੇ ਆਹ ਤਾਂ ਹੁੰਦੇ ਆ, ਆਪਾਂ ਕੱਚ ਵਿੱਚ ਕੱਢ ਦਿੰਦੇ ਆ, ਪੈਕ ਕਰਕੇ ਲੈ ਕੇ ਜਾਂਦੇ, ਤੇ ਉਹ ਢੱਕਣ ਤਾਂ ਪਲਾਸਟਿਕ ਦਾ ਹੀ ਹੁੰਦਾ ਵਾ, ਕਿਉਂਕਿ ਢੱਕਣ ਕੱਚ ਦਾ ਬਹੁਤ ਘੱਟ ਮੈਂ ਦੇਖਿਆ ਵਾ, ਪਲਾਸਟਿਕ ਦਾ ਹੀ ਹੁੰਦਾ। ਜੇ ਪਲਾਸਟਿਕ ਦਾ ਢੱਕਣ ਵੀ ਤੁਸੀਂ ਲੈਣਾ, ਕੋਈ ਚੀਜ਼ ਆਪਣੀ ਤੁਹਾਡੀ ਲਿਕੁਇਡ ਪਾਈ ਹੋਵੇ, ਕੋਈ ਦਲੀਆ ਵਗੈਰਾ ਪਾਇਆ, ਕੋਈ ਸਬਜ਼ੀ ਪਾਈ ਆ, ਤੇ ਉਹਨੂੰ ਉੱਪਰੋਂ ਪੇਪਰ ਲਾ ਕੇ ਤੇ ਫਿਰ ਤੁਸੀਂ ਢੱਕਣ ਲਾਓ, ਤਾਂ ਕਿ ਜੇ ਕੋਈ ਭਾਫ ਵਗੈਰਾ ਬਣੂਗੀ ਜਾਂ ਕੁਛ ਵੀ ਹੋਊਗੀ, ਉਹ ਪੇਪਰ ਵਿੱਚ ਹੀ ਆਊਗੀ। ਤੁਹਾਡੇ ਜਿਹੜੀ ਦਾਲ ਸਬਜ਼ੀ ਵਿੱਚ ਜਾਂ ਤੁਹਾਡੇ ਦਲੀਏ ਵਿੱਚ ਉਹ ਪਲਾਸਟਿਕ ਦਾ ਜਿਹੜੇ ਤਬਕੇ ਹੋਣਗੇ, ਉਹ ਨਹੀਂ ਜਾਣਗੇ।
ਲਓ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਸੀ ਇੱਥੇ ਕੈਨੇਡਾ ਦੇ ਵਿੱਚ ਰਹਿ ਕੇ ਭਾਂਡਿਆਂ ਦੇ ਬਾਰੇ ਵਿੱਚ ਜਾਂ ਜੋ ਵੀ ਜਿੱਦਾਂ ਮੈਂ ਵਰਤਦੀ ਹਾਂ, ਤੇ ਉਹ ਮੈਂ ਤੁਹਾਡੇ ਨਾਲ ਸਾਰੀ ਸ਼ੇਅਰ ਕਰ ਦਿੱਤੀ ਆ। ਤੇ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਲਓ ਜੀ, ਬੱਚਿਆਂ ਦੇ ਆਏ ਕਮੈਂਟ ਵੀ ਸਾਨੂੰ ਜ਼ਰੂਰ ਪੂਰੇ ਕਰਨੇ ਚਾਹੀਦੇ ਆ। ਧੰਨਵਾਦ ਜੀ।